ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ RSI ਬਾਰੇ। RSI ਦੇ ਨਾਲ ਆਪਾਂ ਕਿਵੇਂ ਟ੍ਰੇਡ ਕਰ ਸਕਦੇ ਹਾਂ, ਉਹ ਤੁਹਾਨੂੰ ਦੱਸਾਂਗੇ। ਕੀ ਪੂਰੀ ਸਟ੍ਰੈਟਜੀ ਆ, ਕਦੋਂ ਆਪਾਂ ਇਸ ਨੂੰ ਅਪਲਾਈ ਕਰਨਾ ਹੈ, ਕਦੋਂ ਅਪਲਾਈ ਨਹੀਂ ਕਰਨਾ ਤੇ ਕੀ ਰਹੇਗੀ ਇਹਦੀ ਕੰਡੀਸ਼ਨ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ। ਸਭ ਤੋਂ ਪਹਿਲਾਂ ਆਪਾਂ ਸਕਰੀਨ ਤੇ ਦੇਖੋ ਕਿ RSI ਲਗਾਇਆ ਹੋਇਆ ਹੈ। ਸਭ ਤੋਂ ਪਹਿਲਾਂ ਤੁਹਾਨੂੰ RSI ਲਗਾਉਣ ਦਾ ਤਰੀਕਾ ਦੱਸ ਦਿੰਦੇ ਹਾਂ, ਜਿਨ੍ਹਾਂ ਨੂੰ RSI ਲਗਾਉਣ ਦਾ ਤਰੀਕਾ ਨਹੀਂ ਆਉਂਦਾ। ਤੇ ਇਹਦੇ ਵਿੱਚ ਕੋਈ ਵੀ ਸੈਟਿੰਗ ਤੁਸੀਂ ਚੇਂਜ ਨਹੀਂ ਕਰਨੀ, ਜੋ ਡਿਫਾਲਟ ਸੈਟਿੰਗ ਰਹੇਗੀ ਉਹੀ ਆਪਾਂ ਰੱਖਣੀ ਹੈ, ਜੋ ਕਿ ਪਹਿਲਾਂ ਤੋਂ ਹੀ ਮੌਜੂਦ ਹੁੰਦੀ ਆ। ਤੁਸੀਂ ਕਿਸੇ ਵੀ ਬ੍ਰੋਕਰ ਦੇ ਵਿੱਚ ਇਸ ਨੂੰ ਯੂਜ਼ ਕਰੋਗੇ, ਚਾਹੇ ਤੁਸੀਂ ਇਸ ਨੂੰ ਟ੍ਰੇਡਿੰਗ ਵਿਊ ਦੇ ਵਿੱਚ ਯੂਜ਼ ਕਰੋਗੇ, ਸੈਟਿੰਗ ਸੇਮ ਹੀ ਰਹੇਗੀ। ਪਹਿਲਾਂ ਇੱਕ ਵਾਰੀ ਆਪਾਂ ਇਸ ਨੂੰ ਇੱਥੋਂ ਡਿਲੀਟ ਕਰ ਲੈਂਦੇ ਹਾਂ। ਇੰਡੀਕੇਟਰ ਤੇ ਜਾਓਗੇ ਤੁਸੀਂ, ਸਭ ਤੋਂ ਪਹਿਲਾਂ ਤੁਸੀਂ ਇੰਡੀਕੇਟਰ ਤੇ ਕਲਿੱਕ ਕਰੋਗੇ, ਉਸ ਤੋਂ ਬਾਅਦ ਤੁਸੀਂ ਇੱਥੇ ਸਰਚ ਕਰ ਸਕਦੇ ਜੋ RSI, ਠੀਕ ਹੈ ਜੀ। ਇਹ ਇੰਡੀਕੇਟਰ ਆਵੇਗਾ ਰਿਲੇਟਿਵ ਸਟਰੈਂਥ ਇੰਡੈਕਸ, ਠੀਕ ਹੈ। ਇਹਦੇ ਉੱਤੇ ਤੁਸੀਂ ਕਲਿੱਕ ਕਰੋਗੇ ਤੇ ਅਪਲਾਈ ਹੋ ਜਾਵੇਗਾ ਤੇ ਥੱਲੇ ਇਹ ਲੱਗ ਜਾਵੇਗਾ, ਠੀਕ ਹੈ। ਇਸ ਨੂੰ ਆਪਾਂ ਆਪਣੇ ਚਾਰਟ ਤੇ ਲਗਾ ਲੈਣਾ ਹੈ। ਹੁਣ ਗੱਲ ਕਰਾਂਗੇ ਟਾਈਮ ਫਰੇਮ ਦੀ। ਟਾਈਮ ਫਰੇਮ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਜੋ, 5 ਮਿੰਟ, 15 ਮਿੰਟ, 1 ਆਵਰ, 1 ਡੇ, ਹਰ ਇੱਕ ਤੇ ਇਹ ਕੰਮ ਕਰੇਗਾ। ਪਰ ਆਪਾਂ ਟ੍ਰੇਡ ਤਾਂ ਛੋਟੇ ਟਾਈਮ ਫਰੇਮ ਤੇ ਹੀ ਕਰਨੀ ਹੁੰਦੀ ਹੈ, ਤੁਹਾਨੂੰ ਪਤਾ ਹੈ। ਇਹ ਹੈ ਕਿ ਵੱਡੇ ਟਾਈਮ ਫਰੇਮ ਤੇ ਆਪਾਂ ਦੇਖ ਕੇ ਇਹ ਪਤਾ ਕਰ ਸਕਦੇ ਹਾਂ ਕਿ ਮਾਰਕੀਟ ਇੱਥੋਂ ਰਿਵਰਸ ਹੋ ਸਕਦੀ ਹੈ। ਇਸ ਕਰਕੇ ਮੈਂ ਕਹਿ ਰਿਹਾ ਕਿ ਹਰ ਇੱਕ ਟਾਈਮ ਫਰੇਮ ਤੇ ਕੰਮ ਕਰੇਗਾ। ਤੇ ਕਿਸੇ ਦੇ ਵਿੱਚ ਵੀ ਤੁਸੀਂ ਟ੍ਰੇਡ ਕਰ ਰਹੇ ਹੋ, ਕ੍ਰਿਪਟੋ 'ਚ ਟ੍ਰੇਡ ਕਰ ਰਹੇ ਹੋ, ਠੀਕ ਹੈ, ਇੰਡੀਅਨ ਮਾਰਕੀਟ 'ਚ ਟ੍ਰੇਡ ਕਰ ਰਹੇ ਹੋ, ਸਟਾਕਸ 'ਚ ਟ੍ਰੇਡ ਕਰ ਰਹੇ ਹੋ, ਜਾਂ ਤੁਸੀਂ ਕਿਸੇ ਵੀ ਹੋਰ ਜਗ੍ਹਾ ਤੇ ਟ੍ਰੇਡ ਕਰ ਰਹੇ ਹੋ, ਜਿਵੇਂ ਕਈ ਲੋਕ ਬਾਹਰ ਹੁੰਦੇ ਆ ਤੇ ਉਹ ਫੋਰੈਕਸ ਦੇ ਵਿੱਚ ਟ੍ਰੇਡ ਕਰਦੇ ਆ, ਉੱਥੇ ਵੀ ਇਹ ਕੰਮ ਕਰੇਗਾ, ਹਰ ਇੱਕ ਜਗ੍ਹਾ ਤੇ ਇਹ ਕੰਮ ਕਰੇਗਾ। ਤੇ ਇਸ ਨੂੰ ਆਪਾਂ ਅਪਲਾਈ ਕਰ ਲਿਆ ਆ। ਹੁਣ ਆਪਾਂ ਇਹਦੇ ਵਿੱਚ ਵੇਖਣਾ ਕੀ ਹੈ, ਸਭ ਤੋਂ ਵੱਡਾ ਕੁਐਸਚਨ ਇਹ ਆ। RSI ਨੂੰ ਪੂਰੀ ਦੁਨੀਆ ਵੇਖਦੀ ਆ, ਹਰ ਇੱਕ ਦਾ ਵੇਖਣ ਦਾ ਨਜ਼ਰੀਆ ਵੱਖੋ ਵੱਖ ਹੋ ਸਕਦਾ ਹੈ, ਠੀਕ ਆ। ਪਰ ਮੈਂ ਪਰਸਨਲੀ ਕੀ ਦੇਖਦਾ ਉਹ ਮੈਂ ਤੁਹਾਨੂੰ ਦੱਸਾਂਗਾ। ਸਭ ਤੋਂ ਪਹਿਲਾਂ ਦੇਖੋ ਕਿ RSI ਨੂੰ ਆਪਾਂ ਥੋੜ੍ਹਾ ਜਿਹਾ ਵੱਡਾ ਕਰ ਲੈਂਦੇ ਹਾਂ, ਇਸ ਤੋਂ ਉੱਤੇ ਕਰ ਲੈਂਦੇ ਹਾਂ ਤੇ ਤੁਹਾਨੂੰ ਇਹਦੇ ਵਿੱਚ ਸਮਝਾਉਂਦੇ ਹਾਂ ਕਿ ਇਹਦੇ ਵਿੱਚ ਹੁੰਦਾ ਕੀ ਹੈ। ਹੁਣ ਦੇਖੋ ਕਿ ਇਹਦੇ ਵਿੱਚ ਹਾਈਐਸਟ ਜਿਹੜਾ ਇੱਥੇ ਪੁਆਇੰਟ ਹੁੰਦਾ ਆ, ਇਹ 70 ਤੇ ਹੁੰਦਾ ਹੈ, ਠੀਕ ਹੈ। ਲੋਐਸਟ ਪੁਆਇੰਟ ਜਿਹੜਾ ਹੁੰਦਾ ਹੈ ਉਹ ਹੁੰਦਾ ਹੈ 30 ਤੇ, ਤੇ ਮਿਡ ਪੁਆਇੰਟ ਜਿਹੜਾ ਹੁੰਦਾ ਹੈ ਉਹ ਹੁੰਦਾ ਹੈ 50 ਤੇ, ਠੀਕ ਹੈ। ਇਹ ਮੰਨਿਆ ਇਹ ਜਾਂਦਾ ਹੈ ਕਿ ਇਹ ਇੱਕ ਆਪਾਂ ਨੂੰ ਇਸ ਨੂੰ ਸਪੋਰਟ ਰੈਜ਼ਿਸਟੈਂਸ ਦੀ ਤਰ੍ਹਾਂ ਵੀ ਆਪਾਂ ਲੈ ਸਕਦੇ ਹਾਂ, ਠੀਕ ਹੈ। 90 to 92%, 95% market ਇਹਦੇ ਵਿੱਚ ਵਿੱਚ ਹੀ ਰਹਿੰਦੀ ਆ, ਠੀਕ ਹੈ। ਮਤਲਬ ਕਿ ਉੱਤੋਂ ਰੈਜ਼ਿਸਟੈਂਸ ਲੈ ਲੈਂਦੀ ਹੈ, ਥੱਲਿਓਂ ਸਪੋਰਟ ਲੈ ਲੈਂਦੀ ਹੈ, ਇਸ ਤਰ੍ਹਾਂ ਹੀ ਚੱਲਦੀ ਰਹਿੰਦੀ ਹੈ। ਬਾਕੀ 5% ਜਿਹੜੀ ਹੁੰਦੀ ਆ, ਕਈ ਵਾਰੀ ਮਾਰਕੀਟ ਓਵਰ ਬੌਟ ਹੁੰਦਾ ਆ ਤਾਂ ਵੀ ਮਾਰਕੀਟ ਉੱਤੇ ਜਾਂਦੀ ਰਹਿੰਦੀ ਆ, ਠੀਕ ਹੈ। ਕਈ ਵਾਰੀ ਇਹ ਓਵਰ ਸੋਲਡ ਹੁੰਦਾ ਤਾਂ ਵੀ ਮਾਰਕੀਟ ਥੱਲੇ ਜਾਂਦੀ ਰਹਿੰਦੀ ਹੈ। ਪਰ ਬਹੁਤ ਸਾਰੇ ਲੋਕਾਂ ਦੇ ਇਹਦੇ ਵਿੱਚ ਡਾਊਟ ਇਹ ਆ ਕਿ ਜੇ 70 ਨੂੰ ਟੱਚ ਕਰੇ ਤਾਂ ਅਸੀਂ ਸੈੱਲ ਕਰ ਦੇਣਾ ਹੈ, ਜੇ 30 ਨੂੰ ਟੱਚ ਕਰੇ ਤਾਂ ਅਸੀਂ ਬਾਏ ਕਰ ਲੈਣਾ ਹੈ। ਮਤਲਬ 30 ਨੂੰ ਟੱਚ ਕਰੂਗੀ ਤਾਂ ਮਾਰਕੀਟ ਉੱਥੋਂ ਰਿਵਰਸ ਹੋ ਕੇ ਉੱਤੇ ਆ ਜਾਵੇਗੀ, 70 ਨੂੰ ਟੱਚ ਕਰੇਗੀ ਤਾਂ ਮਾਰਕੀਟ ਰਿਵਰਸ ਹੋ ਕੇ ਥੱਲੇ ਚਲੀ ਜਾਵੇਗੀ। ਪਰ ਇਹ ਕੋਈ ਵੀ ਇਹੋ ਜਿਹਾ ਲੌਜਿਕ ਨਹੀਂ ਹੈਗਾ, ਇਹ ਬਿਲਕੁਲ ਬੇਫਾਲਤੂ ਲੌਜਿਕ ਆ। ਇਹਦੇ ਬਾਰੇ ਮੈਂ ਤੁਹਾਨੂੰ ਦਿਖਾ ਵੀ ਦੇਵਾਂਗਾ, ਠੀਕ ਹੈ। ਉਹ ਕੋਈ ਲੌਜਿਕ ਨਹੀਂ ਬਣਦਾ। ਉਹ ਰਿਵਰਸਬਲ ਵਾਸਤੇ ਆਪਾਂ ਨੂੰ ਉੱਥੇ ਇੱਕ ਧਿਆਨ ਨਾਲ ਪੈਟਰਨ ਦੇਖਣੇ ਪੈਂਦੇ ਆ, ਸਟ੍ਰੈਟਜੀ ਦੇਖਣੀ ਪੈਂਦੀ ਹੈ, ਫਿਰ ਆਪਾਂ ਨੂੰ ਰਿਵਰਸਲ ਪਤਾ ਚੱਲਦਾ ਹੈ, ਉਸ ਤਰ੍ਹਾਂ ਨਹੀਂ ਪਤਾ ਚੱਲਦਾ। ਤੇ ਆਪਾਂ ਨੂੰ ਡਿਵਰਜਨ ਦੇਖਣੇ ਪੈਂਦੀ ਹੈ, ਤੇ ਡਿਵਰਜਨ ਕਿਵੇਂ ਆਪਾਂ ਦੇਖਣੇ ਆ ਉਹ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇਸ ਨੂੰ ਮੈਂ ਥੋੜ੍ਹਾ ਜਿਹਾ ਛੋਟਾ ਕਰ ਲੈਂਦਾ ਇੱਥੋਂ, ਫਿਰ ਤੁਹਾਨੂੰ ਦੱਸਦਾ। ਥੋੜ੍ਹਾ ਜਿਹਾ ਇਹ ਗੜਬੜ ਹੋ ਗਈ ਹੈ ਤੇ ਉੱਤੇ ਆ ਗਿਆ ਹੈ। ਹਾਂ, ਤੇ ਇੱਥੇ ਹੁਣ ਆਪਾਂ ਲਗਾ ਲਿਆ ਇਹਨੂੰ, ਥੋੜ੍ਹੀ ਜਿਹੀ ਮਤਲਬ ਕਿ ਪ੍ਰੋਬਲਮ ਆ ਗਈ ਸੀ ਕਿ ਜਿਹੜਾ ਇਹਦਾ ਆਪਣਾ ਚਾਰਟ ਥੋੜ੍ਹਾ ਜਿਹਾ ਜ਼ਿਆਦਾ ਛੋਟਾ ਹੋ ਗਿਆ ਸੀ, ਤਾਂ ਕਰਕੇ ਆਪਾਂ ਇਸ ਨੂੰ ਦੁਬਾਰਾ ਅਪਲਾਈ ਕੀਤਾ ਹੈ। ਤੇ ਹੁਣ ਇਹਦੇ ਵਿੱਚ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਡਿਵਰਜਨ ਕਿੱਥੇ ਬਣਦੇ ਆ ਤੇ ਕਿਵੇਂ ਆਪਾਂ ਉਹਨਾਂ ਨੂੰ ਦੇਖਣਾ ਆ। ਤੇ ਦੂਜੀ ਗੱਲ ਇਹ ਹੈ ਕਿ ਇਹ ਆਪਾਂ ਇਹਦੇ ਨਾਲ ਰਿਵਰਸਬਲ ਫੜਦੇ ਆ, ਮਤਲਬ ਕਿ ਰਿਵਰਸਬਲ ਜਿਵੇਂ ਮਾਰਕੀਟ ਉੱਤੇ ਜਾ ਰਹੀ ਹੁੰਦੀ ਆ ਇੰਟਰਾਡੇ ਦੇ ਵਿੱਚ, ਚਾਹੇ ਵੈਸੇ ਜਾ ਰਹੀ ਹੈ, ਤੇ ਆਪਾਂ ਉੱਥੋਂ ਡਾਊਨ ਸਾਈਡ ਦਾ ਮਤਲਬ ਕਿ ਇਹਦੇ ਵਿੱਚ ਆਪਾਂ ਨੂੰ ਕੋਈ ਵੀ ਸੈਟਅਪ ਦਿਸੂਗਾ ਤੇ ਆਪਾਂ ਡਾਊਨ ਸਾਈਡ ਦੀ ਟਰੇਡ ਪਲਾਨ ਕਰਦੇ ਹਾਂ। ਜੇ ਮਾਰਕੀਟ ਥੱਲੇ ਜਾ ਰਹੀ ਹੈ ਤੇ ਉੱਥੇ ਆਪਾਂ ਨੂੰ ਕੋਈ ਅਪ ਸਾਈਡ ਦਾ ਸੈਟਅਪ ਇਹਦੇ ਵਿੱਚ ਦਿਸੂਗਾ ਤੇ ਆਪਾਂ ਅਪ ਸਾਈਡ ਦੀ ਟਰੇਡ ਪਲਾਨ ਕਰਦੇ ਹਾਂ। ਟਰੈਂਡ ਦੇ ਨਾਲ ਜੋ ਟਰੇਡ ਕਰਦੇ ਹਾਂ ਉਹ ਤਾਂ ਆਪਾਂ sell on rise down trend ਦੇ ਵਿੱਚ ਕਰਦੇ ਹਾਂ ਤੇ ਅਪ ਟਰੈਂਡ ਦੇ ਵਿੱਚ ਬਾਈ ਔਨ ਡਿਪ ਕਰਦੇ ਹਾਂ, ਉਹ ਤਾਂ ਤੁਹਾਨੂੰ ਪਤਾ ਹੀ ਹੋਵੇਗਾ। ਪਰ ਇਹਦੇ ਨਾਲ ਆਪਾਂ ਰਿਵਰਸਬਲ ਫੜਨਾ ਹੁੰਦਾ, ਚਾਹੇ ਮਾਰਕੀਟ ਰੇਂਜ ਦੇ ਵਿੱਚ ਹੋਵੇ ਚਾਹੇ ਟਰੈਂਡ ਦੇ ਵਿੱਚ ਹੋਵੇ, ਠੀਕ ਹੈ ਜੀ। ਤੇ ਹੁਣ ਦੇਖੋ ਆਪਾਂ ਚੱਲਦੇ ਹਾਂ ਪਹਿਲਾਂ ਲੇਟੈਸਟ ਤੇ ਹੀ। ਬਾਕੀ ਲੇਟੈਸਟ ਵਿਖਾਉਣੇ ਥੋੜ੍ਹੇ ਜਿਹੇ ਵੈਸੇ ਖਤਰੇ ਤੋਂ ਖਾਲੀ ਨਹੀਂ ਗੇ, ਕਿਉਂਕਿ ਸੇਬੀ ਦੇ ਰੂਲ ਦੇ ਅਕੋਰਡਿੰਗ ਆਪਾਂ ਕੋਈ ਵੀ ਸਟ੍ਰੈਟਜੀ ਤੁਹਾਨੂੰ ਲੇਟੈਸਟ ਚਾਰਟ 'ਤੇ ਨਹੀਂ ਦਿਖਾ ਸਕਦੇ, ਪਰ ਫਿਰ ਵੀ ਮੈਂ ਕੋਸ਼ਿਸ਼ ਕਰ ਰਿਹਾ ਦਿਖਾਉਣ ਦੀ। ਜੇ ਚੈਨਲ ਬੰਦ ਹੋ ਜਾਊਗਾ ਤਾਂ ਕੋਈ ਚੱਕਰ ਨਹੀਂ, ਪਰ ਫਿਰ ਵੀ ਆਪਾਂ ਰਿਸਕ ਲੈ ਰਹੇ ਹਾਂ ਥੋੜ੍ਹਾ ਜਿਹਾ। ਉਹਨਾਂ ਨੇ ਇਹ ਕਿਹਾ ਕਿ 3 ਮਹੀਨਾ ਪੁਰਾਣਾ ਚਾਰਟ ਦੇਖੋ, ਤੇ 3 ਮਹੀਨੇ ਪੁਰਾਣੇ ਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੈ ਕੋਈ ਸਟ੍ਰੈਟਜੀ ਸਮਝਾਉਣੀ ਮੁਸ਼ਕਿਲ ਹੁੰਦੀ ਹੈ। ਤੇ ਇੱਥੇ ਹੁਣ ਆਪਾਂ ਅਪਲਾਈ ਕੀਤਾ ਹੈ ਤੇ ਇਹ ਆਪਾਂ ਇਹਦੀ ਰੇਂਜ ਦੀ ਗੱਲ ਕਰ ਰਹੀ ਸੀ ਕਿ ਉੱਤੇ ਇਹਦਾ ਜਿਹੜੀ ਹੁੰਦੀ ਆ ਉੱਤੇ ਵਾਲੀ ਲਾਈਨ ਉਹ 70 'ਤੇ ਹੁੰਦੀ ਹੈ, ਥੱਲੇ ਵਾਲੀ 30 'ਤੇ ਹੁੰਦੀ ਆ, ਵਿਚਕਾਰ ਵਾਲੀ 50 'ਤੇ ਹੁੰਦੀ ਆ। ਹੁਣ ਦੇਖੋ ਕਿ ਇਹ ਜਿਹੜਾ ਆਪਾਂ ਨੈਗੇਟਿਵ ਡਿਵਰਜਨ ਦੇਖਣਾ ਹੈ, ਠੀਕ ਹੈ, ਧਿਆਨ ਨਾਲ ਸੁਣ ਲਿਓ ਮੇਰੀ ਗੱਲ। ਨੈਗੇਟਿਵ ਡਿਵਰਜਨ ਆਪਾਂ ਜਿਹੜਾ ਦੇਖਣਾ ਆ, ਜਿਹੜਾ ਆਪਾਂ ਦੇਖਦੇ ਹਾਂ ਡਾਊਨ ਸਾਈਡ ਦੀ ਟਰੇਡ ਲਈ, ਠੀਕ ਹੈ। ਨੈਗੇਟਿਵ ਡਿਵਰਜਨ ਦੇਖ ਕੇ ਟਰੇਡ ਨਹੀਂ ਕਰ ਲੈਣੀ, ਉੱਤੇ ਟਰੇਡ ਕਿਵੇਂ ਕਰਨੀ ਉਹ ਮੈਂ ਅੱਗੇ ਦੱਸਾਂਗਾ। ਪਹਿਲਾਂ ਨੈਗੇਟਿਵ ਡਿਵਰਜਨ ਦੀ ਆਪਾਂ ਗੱਲ ਕਰਦੇ ਹਾਂ, ਉਹ ਆਪਾਂ ਕਿੰਨੇ ਤੇ ਦੇਖਣਾ ਆ। ਉਹਦੇ ਵਿੱਚ ਇਹਦੀ ਜਿਹੜੀ ਰੇਂਜ ਆ ਆਪਣੀ ਉਹ ਹੋਣੀ ਚਾਹੀਦੀ ਹੈ 67 ਤੋਂ ਲੈ ਕੇ ਤੇ 75 ਤੋਂ ਥੱਲੇ, ਠੀਕ ਹੈ। 67 ਤੋਂ ਲੈ ਕੇ ਇੱਥੇ ਜੋ ਰੇਂਜ ਆ ਰਹੀ ਹੈ ਨਾ, ਆਹ ਦੇਖ ਸਕਦੇ ਜੋ ਇੱਥੇ ਜੋ ਆ ਬਣਨਗੇ, ਜਿਹੜੇ ਇੱਥੇ ਉੱਤੇ ਬਣਨਗੇ, ਜੋ ਜਿਹੜੇ ਇਸ ਤਰ੍ਹਾਂ ਕਰਕੇ ਐਵੇਂ ਬਣਦੇ ਆ, ਉਹਨਾਂ ਨੂੰ ਆਪਾਂ ਆਖਦੇ ਨੈਗੇਟਿਵ ਡਿਵਰਜਨ, ਠੀਕ ਹੈ। ਤੇ ਇਹ ਜਿਹੜਾ ਡਿਵਰਜਨ ਬਣਿਆ ਹੁੰਦਾ ਹੈ, ਇਹ ਆਪਣੀ ਜਿਹੜੀ ਰੇਂਜ ਹੋਣੀ ਚਾਹੀਦੀ ਆ, ਇਹ ਹੋਣੀ ਚਾਹੀਦੀ ਆ RSI ਦੀ 67 ਤੋਂ ਲੈ ਕੇ ਤੇ 75 ਦੇ ਵਿੱਚ ਵਿੱਚ, ਠੀਕ ਹੈ। 67 ਤੋਂ ਥੱਲੇ ਹੋਵੇਗਾ ਤਾਂ ਵੀ ਨਹੀਂ ਚੱਲੇਗਾ, 75 ਤੋਂ ਇੱਕ ਪੁਆਇੰਟ ਉੱਤੇ ਹੋਵੇਗਾ ਤਾਂ ਵੀ ਨਹੀਂ ਚੱਲੇਗਾ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਲੈਣੀ। ਇਹਦੇ ਵਿੱਚ ਜੋ ਮਤਲਬ ਕਿ ਇਸ ਤਰ੍ਹਾਂ ਬਣਨਗੇ ਨਾ, ਸਵਿੰਗ ਹਾਈ ਵੀ ਤੁਸੀਂ ਇਸ ਨੂੰ ਕਹਿ ਸਕਦੇ ਹੋ। ਇਸ ਤਰ੍ਹਾਂ ਜਦੋਂ ਵੀ ਤੁਸੀਂ ਇਹਦੇ ਉੱਤੇ ਮਾਊਸ ਕਰੋਗੇ ਇਸ ਨੁੱਕਰ ਤੇ, ਤੇ ਇੱਥੇ ਦਾ ਪ੍ਰਾਈਸ ਆ ਜਾਵੇਗਾ, ਤੁਹਾਨੂੰ ਪਤਾ ਚੱਲ ਜਾਵੇਗਾ ਕਿ ਇਹ ਕਿੰਨੇ ਤੇ ਬਣਿਆ ਹੈ। ਉਹ ਹੁੰਦਾ ਹੈ ਨੈਗੇਟਿਵ ਡਿਵਰਜਨ, ਠੀਕ ਹੈ। ਹੁਣ ਗੱਲ ਕਰਦੇ ਹਾਂ ਪੋਜ਼ਿਟਿਵ ਡਿਵਰਜਨ ਦੀ, ਜਿਹਦੇ ਨਾਲ ਆਪਾਂ ਅਪ ਸਾਈਡ ਦੀ ਟ੍ਰੇਡ ਵਾਸਤੇ ਜੋ ਦੇਖਣੇ ਆ, ਉਹ ਬਣ ਗਏ ਥੱਲੇ, ਇੱਥੇ ਬਣ ਗਏ। ਉਹਦੀ ਜਿਹੜੀ ਆਪਣੀ ਰੇਂਜ ਹੋਵੇਗੀ, ਉਹ ਹੋਵੇਗੀ 22 ਤੋਂ ਲੈ ਕੇ, ਠੀਕ ਹੈ ਜੀ, ਤੇ 28 ਦੇ ਵਿੱਚ, 28 ਦੇ ਵਿੱਚ, 22 ਤੋਂ 28 ਦੇ ਵਿੱਚ, ਠੀਕ ਹੈ। ਇਹਦੇ ਵਿੱਚ ਵਿੱਚ ਕੋਈ ਵੀ ਹੋ ਸਕਦਾ, 23 ਹੋ ਸਕਦਾ, 24 ਹੋ ਸਕਦਾ, 22.5 ਹੋ ਸਕਦਾ, 25, 26, 27, 27.5, ਠੀਕ ਹੈ। 28.12 ਵੀ ਉੱਤੇ ਹੋਵੇਗਾ ਤੇ ਉਹ ਵੀ ਚੱਲ ਜਾਵੇਗਾ। ਤੇ ਉਹ ਤੁਸੀਂ ਦੇਖਣੇ ਆ ਇੱਥੇ ਜਦੋਂ ਥੱਲੇ ਇਸ ਤਰ੍ਹਾਂ ਬਣਨਗੇ, ਠੀਕ ਹੈ। ਇਹ ਰੇਂਜ ਨੋਟ ਕਰ ਲਿਓ। ਇਸ ਤੋਂ ਥੱਲੇ ਜਿਵੇਂ ਦੇਖੋ ਕਿ ਆ ਇੱਥੇ ਹੁਣ ਇਹ ਲਗਭਗ 80 ਤੇ ਗਿਆ, ਇਹ ਓਵਰਬੌਟ ਹੈ, ਇਹਦਾ ਮਤਲਬ ਰਿਵਰਸਬਲ ਨਹੀਂ ਹੁੰਦਾ, ਠੀਕ ਹੈ। ਜਿਵੇਂ ਆਹ ਦੇਖੋ 75 ਤੋਂ ਉੱਤੇ ਗਿਆ, ਇਹਦਾ ਮਤਲਬ ਰਿਵਰਸਬਲ ਨਹੀਂ ਹੁੰਦਾ। ਇਸੇ ਤਰ੍ਹਾਂ ਮੈਂ ਤੁਹਾਨੂੰ ਥੱਲੇ ਵੀ ਦਿਖਾਵਾਂਗਾ, ਥੱਲੇ ਵੀ ਇਹ ਬਹੁਤ ਜ਼ਿਆਦਾ ਥੱਲੇ ਚੱਲ ਜਾਂਦਾ ਹੈ, ਜਿੱਥੇ ਕਿ ਆਪਾਂ ਲੋਕਾਂ ਨੂੰ ਲੱਗਦਾ ਹੈ ਕਿ ਇਹ ਰਿਵਰਸਬਲ ਹੋ ਗਿਆ, ਪਰ ਉੱਥੇ ਰਿਵਰਸਬਲ ਨਹੀਂ ਹੁੰਦਾ। ਜਿਵੇਂ ਦੇਖੋ ਕਿ ਇਹ ਦੇਖੋ ਇੱਥੇ ਜੇ ਹੁਣ ਆਪਾਂ ਇਸ ਨੂੰ ਮਾਊਸ ਨੂੰ ਕਰਾਂਗੇ ਤਾਂ ਇੱਥੇ ਦੇਖੋ ਕਿ ਉੱਤੇ ਤੁਸੀਂ RSI ਦੇ ਅਗਾੜੀ ਪ੍ਰਾਈਸ ਦੇਖੋ 20 ਤੇ ਆ ਰਿਹਾ, ਇਹ ਵੀ ਓਵਰਸੋਲਡ ਹੈ। ਇੱਥੇ ਵੀ ਆਪਾਂ ਇਸ ਨੂੰ ਨਹੀਂ ਮੰਨਦੇ। ਇੱਥੇ ਆਪਾਂ ਬਸ ਇਹੀ ਧਿਆਨ ਰੱਖਣਾ ਹੈ ਕਿ ਜੇ ਬਾਉਂਸ ਆਉਂਦਾ ਹੈ ਤਾਂ ਆਪਾਂ ਸੈੱਲ ਲਈ ਹੀ ਸੋਚਾਂਗੇ ਮਾਰਕੀਟ ਦਾ, ਜੇ ਟ੍ਰੈਂਡ ਡਾਊਨ ਹੀ ਹੈ, ਜੇ ਰਿਵਰਸਲ ਦੇ ਕੋਈ ਵੀ ਚਾਂਸ ਨਹੀਂ ਗੇ, ਠੀਕ ਹੈ। ਸਮਝ ਲੱਗ ਗਈ ਕਿ ਡਿਵਰਜਨ ਕਿਹੜੀ ਰੇਂਜ। ਹੁਣ ਚੱਲਦੇ ਹਾਂ ਆਪਾਂ ਸੈਟਅਪ ਤੇ, ਤੇ ਪ੍ਰਾਈਸ ਨੂੰ ਜ਼ਰੂਰ ਦੇਖਣਾ ਹੈ। ਜਿਹੜਾ ਵੀ ਤੁਸੀਂ ਟਾਈਮ ਫਰੇਮ ਦੇਖ ਰਹੇ ਹੋ, 5 ਮਿੰਟ ਦੇਖ ਰਹੇ ਹੋ, 15 ਮਿੰਟ, ਪ੍ਰਾਈਸ ਨੂੰ ਦੇਖ ਕੇ ਆਪਾਂ ਟ੍ਰੇਡ ਲੈਣੀ ਹੈ, ਨਾ ਕਿ RSI ਨੂੰ। RSI ਸਿਰਫ ਆਪਾਂ ਨੂੰ ਸਿਗਨਲ ਦਿੰਦਾ ਆ ਕਿ ਮੈਂ ਹੁਣ ਓਵਰਸੋਲਡ ਨਹੀਂ ਗਾ, ਮਾਰਕੀਟ ਦੇ ਵਿੱਚੋਂ ਮੋਮੈਂਟਮ ਲੂਸ ਹੋ ਰਿਹਾ ਹੈ ਜਿਸ ਸਾਈਡ ਨੂੰ ਮਾਰਕੀਟ ਜਾ ਰਹੀ ਸੀ, ਤੇ ਤੁਸੀਂ ਜੇ ਤੁਹਾਨੂੰ ਪ੍ਰਾਈਸ ਦੇ ਵਿੱਚ ਸਿਗਨਲ ਮਿਲਦਾ ਹੈ, ਤੁਸੀਂ ਅਪ ਸਾਈਡ ਜਾ ਸਕਦੇ ਹੋ, ਠੀਕ ਹੈ। ਇਹ ਸਮਝ ਲਿਆ। ਤੇ ਇਸੇ ਤਰ੍ਹਾਂ ਹੀ ਡਾਊਨ ਸਾਈਡ RSI ਅਸਲ ਦੇ ਵਿੱਚ ਹੈ ਇੱਕ ਆਪਾਂ ਨੂੰ ਸਟਰੈਂਥ ਦੱਸਦਾ ਹੈ। ਜਿਵੇਂ ਮੰਨ ਲਓ ਕਿ ਪ੍ਰਾਈਸ ਥੱਲੇ ਗਿਰ ਰਿਹਾ ਹੈ ਤੇ ਜੇ ਤਾਂ RSI oversold ਆ ਤੇ ਮਤਲਬ ਕਿ ਪ੍ਰਾਈਸ ਦੇ ਵਿੱਚ ਬਹੁਤ ਜ਼ਿਆਦਾ ਵੀਕਨੈਸ ਆ। ਪ੍ਰਾਈਸ ਥੱਲੇ ਗਿਰ ਰਿਹਾ ਹੈ ਪਰ RSI ਥੱਲੇ ਨਹੀਂ ਗਿਰ ਰਿਹਾ, ਮਤਲਬ ਕਿ ਜਿਹੜੀ ਸੈਲਿੰਗ ਆ ਉਹਦੇ ਵਿੱਚ ਸਟਰੈਂਥ ਨਹੀਂ ਹੈਗੀ। ਸੇਮ ਇਸੇ ਤਰ੍ਹਾਂ ਹੀ ਜੇ ਪ੍ਰਾਈਸ ਉੱਤੇ ਜਾ ਰਿਹਾ ਹੈ, ਸੇਮ RSI ਵੀ ਉਹਦੇ ਨਾਲ ਜਾ ਰਿਹਾ ਹੈ, RSI oversold zone ਦੇ ਵਿੱਚ ਆ ਤੇ ਮਤਲਬ ਕਿ ਪ੍ਰਾਈਸ ਦੇ ਵਿੱਚ ਬਹੁਤ ਜ਼ਿਆਦਾ ਸਟਰੈਂਥ ਆ। ਜੇ RSI ਜ਼ਿਆਦਾ ਉੱਤੇ ਨਹੀਂ ਜਾ ਰਿਹਾ, ਪ੍ਰਾਈਸ ਉੱਤੇ ਜਾ ਰਿਹਾ ਹੈ ਤੇ ਇਹਦਾ ਮਤਲਬ ਇਹ ਹੈ ਕਿ ਪ੍ਰਾਈਸ ਦੇ ਵਿੱਚ ਸਟਰੈਂਥ ਨਹੀਂ ਹੈਗੀ, ਕਿਸੇ ਵੀ ਜਗ੍ਹਾ ਤੋਂ ਰੈਜ਼ਿਸਟੈਂਸ ਲੈ ਸਕਦਾ ਹੈ। ਤੇ ਇਸੇ ਤਰ੍ਹਾਂ ਡਾਊਨ ਸਾਈਡ ਜੇ ਉਹਦੇ ਵਿੱਚ ਸਟਰੈਂਥ ਨਹੀਂ ਹੈਗੀ ਤਾਂ ਉਹ ਕਿਸੇ ਵੀ ਜਗ੍ਹਾ ਤੋਂ ਸਪੋਰਟ ਲੈ ਸਕਦਾ ਹੈ। ਹੁਣ ਆਪਾਂ ਦੇਖਣਾ ਕੀ ਹੈ, ਜਦੋਂ ਵੀ ਪ੍ਰਾਈਸ ਥੱਲੇ ਆ ਰਿਹਾ ਹੋਵੇਗਾ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਆਪਾਂ ਰਿਵਰਸਵਲ ਲਈ ਟਰੇਡ ਕਰਾਂਗੇ। ਜਿਵੇਂ ਦੇਖੋਗੇ ਹੁਣ ਪ੍ਰਾਈਸ ਇੱਥੇ ਆਇਆ, ਦੇਖ ਸਕਦੇ ਜੋ ਤੁਸੀਂ, ਇਹ 11:45 ਤੇ 29 ਸਤੰਬਰ ਨੂੰ ਥੱਲੇ RSI ਦਾ ਦੇਖੋ ਲੋ ਬਣਿਆ, ਦੇਖ ਸਕਦੇ ਜੋ RSI ਦਾ ਲੋ ਬਣਿਆ। ਤੇ ਇੱਥੇ ਤੁਸੀਂ ਨੋਟ ਕਰਦੇ ਜਾਇਓ, ਜਦੋਂ ਮੈਂ ਮਾਊਸ ਕਰਾਂਗਾ ਉੱਥੇ, ਇੱਥੇ ਦੇਖੋ ਜਦੋਂ ਮੈਂ ਇੱਥੇ ਕੀਤਾ ਤੇ 26.27, ਮਤਲਬ ਕਿ ਆਪਣੇ ਬਿਲਕੁਲ ਡਿਵਰਜਨ ਰੇਂਜ ਦੇ ਵਿੱਚ ਸੀ, ਨਾ ਹੀ ਇਹ ਓਵਰਸੋਲਡ ਸੀ ਤੇ ਨਾ ਹੀ ਇਹ ਮਤਲਬ ਕਿ ਉੱਤੇ ਸੀ, ਜੋ ਕਿ ਆਪਾਂ ਰੇਂਜ ਤੁਹਾਨੂੰ ਦੱਸੀ ਸੀ 22 ਤੋਂ ਲੈ ਕੇ 27 ਦੇ ਵਿੱਚ ਹੋਣੀ ਚਾਹੀਦੀ ਹੈ। 22 ਤੋਂ ਲੈ ਕੇ 27 ਦੱਸੀ ਸੀ ਜਾਂ ਫਿਰ 28 ਦੱਸੀ ਸੀ, ਉਹਦੇ ਵਿੱਚ ਹੋਣਾ ਚਾਹੀਦਾ ਹੈ, ਠੀਕ ਹੈ, 22 ਤੋਂ 28, ਠੀਕ ਹੈ, ਤੇ ਉਹਦੇ ਵਿੱਚ ਹੋਣਾ ਚਾਹੀਦਾ ਹੈ। ਤੇ ਹੁਣ ਇੱਥੇ ਦੇਖੋ ਕਿ ਇਹ ਆਪਣਾ ਮਤਲਬ ਕਿ ਇੱਥੇ ਡਿਵਰਜਨ ਬਣਨਾ ਸਟਾਰਟ ਹੋ ਗਿਆ। ਹੁਣ ਪਹਿਲੀ ਰਾਂ ਕਈ ਵਾਰੀ ਕੀ ਹੋਵੇਗਾ ਕਿ ਇਸ ਤਰ੍ਹਾਂ ਪਹਿਲਾਂ ਹੀ ਇਹ ਲੋ ਬਣ ਕੇ ਤੇ ਰਿਵਰਸ ਹੋ ਜਾਵੇਗਾ, ਉਹ ਵੀ ਬਹੁਤ ਜਗ੍ਹਾ ਤੇ ਹੋਵੇਗਾ, ਠੀਕ ਹੈ। ਤੁਸੀਂ ਨੋਟ ਕੀਤਾ ਹੋਵੇਗਾ ਕਿਸੇ ਵੀ ਇੰਡੈਕਸ 'ਚ ਜਾਂ ਕ੍ਰਿਪਟੋ 'ਚ ਤੁਸੀਂ ਨੋਟ ਕੀਤਾ ਹੋਵੇਗਾ, ਉਹ ਵੀ ਹੋਵੇਗਾ, ਪਰ ਉਹਦੇ ਲਈ ਟਰੇਡ ਕਰਨਾ ਬਹੁਤ ਮੁਸ਼ਕਲ ਹੁੰਦਾ। ਉਹਦੇ 'ਤੇ ਆਪਾਂ ਕਿਸੇ ਦਿਨ ਫਿਰ ਵੀਡੀਓ ਬਣਾਵਾਂਗੇ। ਅੱਜ ਜਿਹੜੀ ਵੀਡੀਓ ਬਣਾ ਰਹੇ ਆਪਾਂ ਇਹ ਵੱਖਰੀ ਆ। ਉਹ ਮਤਲਬ ਕਿ ਇੱਕ ਹੀ ਇਸ ਤਰ੍ਹਾਂ ਲੋ ਬਣ ਕੇ ਨਾ ਤੇ ਤੁਰੰਤ ਮਾਰਕੀਟ ਰਿਵਰਸ ਹੋ ਜਾਂਦੀ, ਜਦੋਂ ਕਈ ਵਾਰੀ ਤੁਸੀਂ ਵੇਖਿਆ ਹੋਊਗਾ ਨਾ, ਤੇ ਉਦੋਂ ਵੀ RSI ਦੇ ਵਿੱਚ ਇਹ ਮਤਲਬ ਕਿ ਇਸ ਰੇਂਜ ਦੇ ਵਿੱਚ ਡਿਵਰਜਨ ਬਣਿਆ ਹੁੰਦਾ ਆ। ਪਰ ਆਪਾਂ ਇੱਥੇ ਇਹ ਦੇਖਣਾ ਆ ਕਿ ਮਾਰਕੀਟ ਨਵਾਂ ਲੋ ਬਣਾਉਂਦੀ ਰਹੇ ਪਰ RSI ਦੇ ਵਿੱਚ ਨਵਾਂ ਲੋ ਨਾ ਬਣੇ। ਹੁਣ ਦੇਖੋਗੇ ਇੱਥੇ ਇਸਨੇ ਮਾਰਕੀਟ ਨੇ ਲੋ ਬਣਾਇਆ, ਤੁਸੀਂ ਦੇਖ ਸਕਦੇ ਜੋ ਕਿ ਇਹਦਾ ਲੋ ਬਣਿਆ ਸੀ। ਦੇਖੋ ਕਿ RSI closing ਨੂੰ ਫੋਲੋ ਕਰਦਾ ਹੈ, ਠੀਕ ਹੈ। ਹਮੇਸ਼ਾ ਧਿਆਨ ਰੱਖਣਾ ਤੁਸੀਂ ਕਿ ਜੋ ਵਿਕ ਨਾਲ ਲੋ ਵੱਜਦਾ ਆ ਉਸ ਨੂੰ ਇਹ ਫੋਲੋ ਨਹੀਂ ਕਰਦਾ, ਇਹ ਕਲੋਜ਼ਿੰਗ ਨੂੰ ਫੋਲੋ ਕਰੇਗਾ ਹਮੇਸ਼ਾ। ਜਿਵੇਂ ਦੇਖੋ ਕਿ ਇਹਦੀ ਕਲੋਜ਼ਿੰਗ ਹੋਈ ਸੀ ਉੱਤੇ, ਤੁਸੀਂ ਦੇਖ ਸਕਦੇ ਜੋ ਇਹਦੀ ਕਲੋਜ਼ਿੰਗ ਤੁਸੀਂ ਦੇਖ ਸਕਦੇ ਜੋ, ਇਹ ਕਲੋਜ਼ਿੰਗ ਹੋਈ ਸੀ 24,644 ਤੇ। ਉਸ ਤੋਂ ਬਾਅਦ ਨੈਕਸਟ ਜੋ ਲੋ ਬਣਿਆ, ਉਸ ਤੋਂ ਬਾਅਦ ਫਿਰ ਤੋਂ ਬਾਉਂਸ ਆਇਆ, ਇਹ ਹੋਈ ਸੀ 24,641 ਤੇ, ਉਸ ਤੋਂ ਥੱਲੇ ਕਲੋਜ਼ ਹੋਇਆ। ਪਰ RSI ਦੇਖੋ ਕਿ ਪਿਛਲੇ ਜੋ ਲੋ ਸੀ ਉਸ ਤੋਂ ਉੱਤੇ ਲੋ ਬਣਾ ਰਿਹਾ ਸੀ। ਪਹਿਲਾ ਲੋ ਆਪਾਂ ਮਤਲਬ ਕਿ ਡਿਵਰਜਨ ਰੇਂਜ ਦੇ ਵਿੱਚ ਦੇਖਣਾ ਹੈ ਜੋ ਮੈਂ ਦੱਸੀ ਹੈ, ਬਾਕੀ ਲੋ ਕਿਸੇ ਵੀ ਜਗ੍ਹਾ ਤੇ ਬਣ, ਉਹਨਾਂ ਨਾਲ ਆਪਾਂ ਨੂੰ ਕੋਈ ਮਤਲਬ ਨਹੀਂਗਾ, ਠੀਕ ਹੈ। ਤੇ ਕਈ ਵਾਰੀ ਇਸ ਤਰ੍ਹਾਂ ਹੋਵੇਗਾ ਕਿ ਜਿਵੇਂ ਪਹਿਲਾ ਲੋ ਬਣਿਆ, ਦੂਜਾ ਲੋ ਬਣਿਆ, ਠੀਕ ਹੈ, ਦੂਜੇ ਲੋ ਤੇ ਹੀ ਮਾਰਕੀਟ ਰਿਵਰਸ ਹੋ ਜਾਵੇਗੀ। ਕਈ ਵਾਰੀ ਕੀ ਹੈ ਕਿ ਤੀਜਾ ਲੋ ਬਣ ਕੇ ਮਾਰਕੀਟ ਰਿਵਰਸ ਹੋ ਜਾਵੇਗੀ। ਜਿੱਥੋਂ ਤੱਕ ਮੈਂ ਹੁਣ ਤੱਕ ਨੋਟਿਸ ਕੀਤਾ, ਜਿਹੜੀਆਂ ਚੀਜ਼ਾਂ ਮੈਂ ਅਪਲਾਈ ਕਰਦਾ ਰਿਹਾ, ਮੈਕਸੀਮਮ 3 ਜਾਂ 3 ਤੱਕ ਲੋ ਬਣਦੇ ਆ, ਪਰ ਇਹਦੀ ਕੋਈ ਵੀ ਕੰਡੀਸ਼ਨ ਨਹੀਂ ਕਿ 4 ਵੀ ਬਣ ਸਕਦੇ, ਜਿੰਨੇ ਮਰਜ਼ੀ ਬਣ ਸਕਦੇ ਆ। ਪਰ ਆਪਾਂ ਦੋ ਤਰ੍ਹਾਂ ਇਹਦੇ ਵਿੱਚ ਟਰੇਡ ਕਰ ਸਕਦੇ ਹਾਂ। ਕਈ ਵਾਰੀ ਤਾਂ ਇਹ ਦੋ ਹੀ ਬਣਨਗੇ, ਕਈ ਵਾਰੀ ਇਹ ਤਿੰਨ ਬਣਨਗੇ, ਠੀਕ ਹੈ। ਹੁਣ ਦੇਖੋ ਤੀਜਾ ਲੋ ਜਿਹੜਾ ਬਣਿਆ ਉਹ ਵੀ ਮਾਰਕੀਟ ਦਾ ਥੱਲੇ ਸੀ, ਆਪਾਂ ਨੂੰ ਧਿਆਨ ਨਾਲ ਦਿਸ ਹੀ ਰਿਹਾ, ਪਰ RSI ਦਾ ਦੂਜੇ ਨਾਲੋਂ ਥੱਲੇ ਸੀ ਪਰ ਪਹਿਲੇ ਨਾਲੋਂ ਥੱਲੇ ਨਹੀਂ ਸੀ। ਇਹ ਹੁੰਦਾ ਹੈ ਲੋ ਪ੍ਰੋਬੇਬਿਲਿਟੀ ਸੈਟਅਪ। ਇਹ ਮੈਂ ਤੁਹਾਨੂੰ ਵੀਡੀਓ ਟਰੇਡ ਵੀ ਦੱਸੀ ਸੀ ਟੈਲੀਗ੍ਰਾਮ ਤੇ, ਪਰ ਦੱਸਿਆ ਸੀ ਕਿ ਇਹ ਰਿਸਕੀ ਹੈ, ਸਟਾਪ ਲਾਸ ਵੀ ਵੱਡਾ ਹੈ ਤੇ ਟਰੇਡ ਵੀ ਰਿਸਕੀ ਹੈ, ਕਿਉਂਕਿ ਇਹਦੇ ਵਿੱਚ ਤੀਜੀ ਵਾਰੀ RSI ਇਸ ਤੋਂ ਥੱਲੇ ਚਲਾ ਗਿਆ ਸੀ, ਪਰ ਫਿਰ ਵੀ ਆਪਾਂ ਇਸ ਸੈਟਅਪ ਤੇ ਟਰੇਡ ਕਰ ਲੈਂਦੇ ਹਾਂ, ਕੋਈ ਡਰਨ ਵਾਲੀ ਗੱਲ ਨਹੀਂ ਗੀ। ਬਸ ਇਹ ਹੈ ਕਿ ਸੈਟਅਪ ਜੋ ਸਟਾਪ ਲਾਸ ਹੈ, ਉਹ ਤਾਂ ਆਪਾਂ ਨੂੰ ਹਰ ਇੱਕ ਸੈਟਅਪ ਦੇ ਵਿੱਚ ਫੋਲੋ ਕਰਨਾ ਹੀ ਪੈਣਾ ਹੈ। ਹੁਣ ਇਹਦੇ ਵਿੱਚ ਦੋ ਤਰੀਕੇ ਆਪਾਂ ਟਰੇਡ ਦੇ ਦੱਸਾਂਗੇ, ਠੀਕ ਹੈ। ਹੁਣ ਦੋ ਤਰੀਕੇ ਜਿਹੜੇ ਟਰੇਡ ਦੇ ਹੋਣਗੇ, ਇੱਕ ਤਰੀਕਾ ਜਿਹੜਾ ਹੋਵੇਗਾ ਉਹਦੇ ਵਿੱਚ ਸਟਾਪ ਲਾਸ ਥੋੜ੍ਹਾ ਛੋਟਾ ਹੋਵੇਗਾ, ਇੱਕ ਦੇ ਵਿੱਚ ਥੋੜ੍ਹਾ ਸਟਾਪ ਲਾਸ ਵੱਡਾ ਹੋਵੇਗਾ। ਜਿਹਦੇ ਵਿੱਚ ਸਟਾਪ ਲਾਸ ਵੱਡਾ ਹੋਵੇਗਾ, ਉਹਦੇ ਵਿੱਚ ਜਿਹੜਾ ਟਰੇਡ ਪਾਸ ਹੋਣ ਦੇ ਚਾਂਸ ਜ਼ਿਆਦਾ ਹੋਣਗੇ। ਜਿਹਦੇ ਵਿੱਚ ਸਟਾਪ ਲਾਸ ਛੋਟਾ ਹੋਵੇਗਾ, ਉਹਦੇ ਵਿੱਚ ਟਰੇਡ ਪਾਸ ਹੋਣ ਦੇ ਚਾਂਸ ਘੱਟ ਹੋਣਗੇ। ਜਿਹੜਾ ਘੱਟ ਚਾਂਸ ਵਾਲਾ ਸੈਟਅਪ ਆ, ਉਹ ਹਮੇਸ਼ਾ ਹੀ ਜਦੋਂ ਅਪ ਸਾਈਡ 'ਤੇ ਮਾਰਕੀਟ ਗਈ ਹੁੰਦੀ ਆ, ਅਤੇ ਉਹ ਕਦੋਂ ਬਣਦਾ ਆ? ਜਦੋਂ ਮਾਰਕੀਟ ਲਗਭਗ ਮੰਨ ਲਓ ਕਿ 2 ਵਜੇ, 2:30 ਵਜੇ ਕਲੋਜ਼ ਹੋਣ ਵਾਲੀ ਹੁੰਦੀ ਆ, ਉਦੋਂ ਇਹ ਜਿਹੜਾ ਦੋ ਲੋ ਜਾਂ ਦੋ ਹਾਈ ਵਾਲਾ ਸੈਟਅਪ ਹੀ ਬਣਦਾ ਆ। ਪਰ ਜਦੋਂ ਮਾਰਕੀਟ ਦੇ ਵਿੱਚ ਕਾਫੀ ਟਾਈਮ ਹੁੰਦਾ ਹੈ, ਉਦੋਂ ਤਿੰਨ ਵਾਲਾ ਹੀ ਬਣਦਾ ਜਾਂ ਉਸ ਤੋਂ ਵੱਧ ਵੀ ਹੋ ਸਕਦੇ ਉਹ ਬਣਦਾ ਹੈ, ਠੀਕ ਹੈ। ਇਸ ਕਰਕੇ ਆਪਾਂ ਉਹ ਟਾਈਮ ਦੇ ਹਿਸਾਬ ਨਾਲ ਉਸ 'ਤੇ ਚੱਲ ਸਕਦੇ ਹਾਂ ਉਦੋਂ, ਕਿਉਂਕਿ ਹੁਣ ਮੰਨ ਲਓ ਕਿ ਜੇ ਦੋ ਲੋ ਬਣ ਕੇ ਹੀ ਇੱਥੋਂ ਰਿਵਰਸ ਹੋ ਜਾਂਦੀ ਅਤੇ ਆਪਾਂ ਤਿੰਨ ਲੋ ਬਣਨ ਦੀ ਉਡੀਕ ਕਰਦੇ ਰਹਿੰਦੇ, ਤਾਂ ਆਪਣੀ ਟਰੇਡ ਮਿਸ ਹੋ ਜਾਣੀ ਸੀ। ਪਰ ਜਿਹੜਾ ਆਪਾਂ ਕਨਫਰਮੇਸ਼ਨ ਵਾਲਾ ਤਰੀਕਾ ਤੁਹਾਨੂੰ ਦੱਸਾਂਗੇ, ਉਹਦੇ ਵਿੱਚ ਚਾਹੇ ਦੋ ਲੋ ਬਣਨ, ਚਾਹੇ ਤਿੰਨ ਲੋ ਬਣਨ, ਆਪਣੀ ਟਰੇਡ ਮਿਸ ਨਹੀਂ ਹੋਵੇਗੀ, ਠੀਕ ਹੈ, ਕਿਉਂਕਿ ਆਪਾਂ ਕਨਫਰਮੇਸ਼ਨ 'ਤੇ ਟਰੇਡ ਕਰਾਂਗੇ। ਪਹਿਲਾਂ ਕਨਫਰਮੇਸ਼ਨ ਵਾਲੇ ਦੀ ਗੱਲ ਆਪਾਂ ਕਰ ਲੈਂਦੇ ਹਾਂ। ਇਹਦੇ ਵਿੱਚ ਸਿੰਪਲ ਆਪਾਂ ਨੂੰ ਇਹ ਦਿਖਾਈ ਦੇ ਰਿਹਾ ਕਿ ਇੱਥੋਂ ਦੇਖੋ ਕਿ ਇਹ ਜੋ ਆਪਣਾ RSI ਹੈ, ਉਹ ਪਿਛਲੇ ਲੋ ਨੂੰ ਮਤਲਬ ਬ੍ਰੇਕ ਨਹੀਂ ਕਰ ਰਿਹਾ ਅਤੇ ਇਹ ਪਿਛਲੇ ਲੋ ਨੂੰ ਬ੍ਰੇਕ ਕਰ ਰਿਹਾ। ਇਹਦੇ ਵਿੱਚ ਜਿਹੜਾ ਪਿਛਲਾ ਸਵਿੰਗ ਹਾਈ ਹੁੰਦਾ, ਜਿਵੇਂ ਕਿ ਲਾਸਟ ਸਵਿੰਗ ਹਾਈ, ਜੇ ਦੋ ਲੋ ਬਣੇ ਹੋਣਗੇ ਤੇ ਇੱਥੇ ਦੋ ਹੀ ਹਾਈ ਹੋਣਗੇ। ਪਿਛਲਾ ਸਵਿੰਗ ਹਾਈ ਜਦੋਂ ਬ੍ਰੇਕ ਹੋ ਜਾਂਦਾ, ਉਹਦੇ ਉੱਤੇ ਕੈਂਡਲ ਕਲੋਜ਼ ਹੋ ਜਾਂਦਾ ਹੈ, ਜੋ ਵੀ ਹਾਈ ਬਣਿਆ ਹੋਵੇਗਾ, ਉੱਥੇ ਆਪਾਂ ਸੈਟਅਪ ਨੂੰ ਅਪਲਾਈ ਕਰਦੇ ਹਾਂ, ਉੱਥੇ ਆਪਾਂ ਟਰੇਡ ਕਰਦੇ ਹਾਂ ਅਤੇ ਸਟਾਪ ਲਾਸ ਇਹਦੇ ਥੱਲੇ ਲਗਾਉਂਦੇ ਹਾਂ। RSI ਨੇ ਆਪਾਂ ਨੂੰ ਕਿਉਂਕਿ ਦੱਸ ਦਿੱਤਾ ਸੀ ਕਿ ਪ੍ਰਾਈਸ ਦੇ ਵਿੱਚ ਡਾਊਨ ਸਾਈਡ ਦੀ ਸਟਰੈਂਥ ਖਤਮ ਹੋ ਗਈ ਹੈ, ਅਤੇ ਪ੍ਰਾਈਸ ਨੇ ਆਪਾਂ ਨੂੰ ਕਨਫਰਮੇਸ਼ਨ ਦਿੱਤੀ ਕਿ ਸਵਿੰਗ ਹਾਈ ਪਿਛਲਾ ਬ੍ਰੇਕ ਕਰ ਦਿੱਤਾ ਅਤੇ ਆਪਾਂ ਅਪ ਸਾਈਡ ਦੀ ਟਰੇਡ ਲੈਂਦੇ ਹਾਂ। ਹੁਣ ਅਪ ਸਾਈਡ ਦੀ ਟਰੇਡ ਦੇ ਵਿੱਚ ਵੀ ਦੋ ਮਤਲਬ ਕਿ ਤਰੀਕੇ ਹੋ ਜਾਂਦੇ, ਜਾਂ ਤਾਂ ਆਪਾਂ ਇੱਥੇ ਕਲੋਜ਼ ਹੋਣ 'ਤੇ ਹੀ ਲੈ ਲਈਏ, ਸਟਾਪ ਲੋਸ ਆਪਣਾ ਇਹੀ ਲੋ ਰਹੇਗਾ, ਜਾਂ ਫਿਰ ਆਪਾਂ ਇਸ ਨੂੰ ਵੇਟ ਕਰੀਏ ਥੱਲੇ ਆਉਣ ਦਾ। ਥੱਲੇ ਆਉਣ ਦਾ ਜਿਹੜਾ ਵੇਟ ਹੈ, ਉਹ ਵੀ ਤੁਸੀਂ ਕਰ ਸਕਦੇ ਜੋ, ਪਰ ਕਈ ਵਾਰੀ ਥੱਲੇ ਨਹੀਂ ਆਵੇਗਾ। ਇਸ ਕਰਕੇ ਹੁਣ ਇੱਥੇ ਤੁਸੀਂ ਡਿਸਾਈਡ ਕਰਨਾ ਹੈ ਕਿ ਤੁਸੀਂ ਕਿੱਥੇ ਟਰੇਡ ਲੈਣੀ ਆ। ਮੈਂ ਇੱਕ ਟ੍ਰਿਕ ਦੇ ਦਿੰਦਾ ਤੁਹਾਨੂੰ ਛੋਟੀ ਜਿਹੀ ਕਿ ਥੱਲੇ ਆਉਣ ਦੇ ਚਾਂਸ ਕਦੋਂ ਹੁੰਦੇ ਆ। ਥੱਲੇ ਆਉਣ ਦੇ ਚਾਂਸ ਉਦੋਂ ਹੁੰਦੇ ਆ ਜਦੋਂ ਤੁਸੀਂ ਇਹ ਦੇਖਣਾ ਹੈ ਕਿ ਜਿਹੜਾ ਪ੍ਰਾਈਸ ਉੱਤੇ ਤੇਜ਼ੀ ਨਾਲ ਗਿਆ, ਉਹਦੇ ਵਿੱਚ ਦੇਖੋ ਕਿ ਅੱਜ ਜਿਵੇਂ ਕੈਂਡਲ ਹੁੰਦਾ, ਜਿਹੜਾ ਕੋਈ ਵੀ ਕੈਂਡਲ ਹੁੰਦਾ ਨਾ, ਜਿਵੇਂ ਹਰ ਇੱਕ ਕੈਂਡਲ ਦੇ ਵਿੱਚ ਤੁਸੀਂ ਜਦੋਂ ਪ੍ਰਾਈਸ ਨੂੰ ਚੱਲਦਾ ਦੇਖੋਗੇ ਤੇ ਜਿਹੜਾ ਤੀਸਰਾ ਕੈਂਡਲ ਆ ਉਹ, ਜਿਵੇਂ ਮੰਨ ਲਓ ਕਿ ਇਹ ਪਹਿਲਾ ਕੈਂਡਲ ਆ, ਇਹ ਦੂਜਾ ਕੈਂਡਲ ਆ, ਤੀਸਰਾ ਕੈਂਡਲ, ਉਹਦੇ ਹਾਈ ਨੂੰ ਟੱਚ ਕਰਕੇ ਜਾਂਦਾ ਇਹ ਕੈਂਡਲ। ਪਰ ਜਦੋਂ ਇਹਦੇ ਵਿੱਚ ਗੈਪ ਰਹਿ ਜਾਂਦਾ ਹੈ ਇੱਥੇ ਇਸ ਹਾਈ ਤੇ ਇਸ ਦੇ ਲੋ ਦੇ ਵਿੱਚ, ਉਦੋਂ ਪ੍ਰਾਈਸ ਦੇ ਥੱਲੇ ਆਉਣ ਦੇ ਦੁਬਾਰਾ ਚਾਂਸ ਹੁੰਦੇ ਆ 85%, ਤੇ ਫਿਰ ਤੁਸੀਂ ਉਹੀ ਗੈਪ ਨੂੰ ਮਾਰਕ ਕਰਕੇ ਉਸ ਨੂੰ ਟੱਚ ਕਰਨ 'ਤੇ ਟਰੇਡ ਲੈ ਸਕਦੇ ਜੋ, ਸਟਾਪ ਲਾਸ ਇਹਦੇ ਥੱਲੇ ਲਗਾ ਕੇ। ਇਹ ਦੇਖੋ ਕਿ ਉਸੇ ਗੈਪ ਨੂੰ ਇਹ ਟੱਚ ਕਰਨ ਆਇਆ ਸੀ, ਇੱਥੇ ਦੇਖੋ ਕਿ ਛੋਟਾ ਜਿਹਾ ਗੈਪ ਰਹਿ ਗਿਆ ਸੀ, ਇਹਦਾ ਹਾਈ ਤੇ ਆ ਜਿਹੜਾ ਤੀਸਰਾ ਕੈਂਡਲ ਆ, ਇਹਦਾ ਲੋ ਜਿਹੜਾ ਆ ਉਹ ਇੱਕ ਦੂਜੇ ਨਾਲ ਟੱਚ ਨਹੀਂ ਕੀਤੇ ਸੀ, ਥੋੜ੍ਹਾ ਜਿਹਾ ਗੈਪ ਸੀ ਤੇ ਉਹ ਗੈਪ ਫਿਲ ਕਰਨ ਆਇਆ ਪ੍ਰਾਈਸ। ਤੇ ਇੱਥੇ ਆਪਾਂ ਟ੍ਰੇਡ ਪਲਾਨ ਕਰ ਸਕਦੇ ਹਾਂ ਸਟਾਪ ਲੋਸ ਇਹਦੇ ਥੱਲੇ। ਹੁਣ ਆ ਗਈ ਗੱਲ ਟਾਰਗੇਟ ਦੀ। ਹੁਣ ਟਾਰਗੇਟ ਦੇਖੋ ਕਿ ਜਦੋਂ ਤਾਂ ਇਹ ਮਾਰਕੀਟ ਅਪ ਟ੍ਰੈਂਡ ਦੇ ਵਿੱਚ ਹੋਵੇਗੀ, ਮਾਰਕੀਟ ਦੇ ਵਿੱਚ ਡਿਪ ਆਈ ਹੋਵੇਗੀ ਤੇ ਆਪਾਂ ਨੂੰ ਇਹ ਮਿਲੇਗਾ, ਉਦੋਂ ਆਪਾਂ ਇਹਦੇ ਹਿਸਾਬ ਨਾਲ ਵੀ ਟਾਰਗੇਟ ਦੇਖ ਸਕਦੇ ਹਾਂ ਕਿ ਇਹ ਇੱਥੇ ਬਣਿਆ ਹੈ ਤੇ ਜਿੰਨਾ ਚਿਰ ਇਹ ਉੱਤੇ 70 ਦੇ 68 67 ਦੇ ਆਸ-ਪਾਸ ਨਹੀਂ ਚੱਲ ਜਾਂਦਾ, ਜਿੱਥੇ ਕਿ ਨੈਗੇਟਿਵ ਡਿਵਰਜਨ ਬਣਦੇ ਆ, ਉੱਥੋਂ ਤੱਕ ਆਪਾਂ ਟਾਰਗੇਟ ਦੇਖ ਸਕਦੇ ਹਾਂ। ਪਰ ਜਦੋਂ ਇਹ ਮੰਨ ਲਓ ਕਿ ਡਾਊਨ ਟ੍ਰੈਂਡ ਦੇ ਵਿੱਚ ਬਣਦਾ, ਉਦੋਂ ਇਹ ਉੱਥੋਂ ਤੱਕ ਨਹੀਂ ਜਾਂਦਾ। ਜਿਵੇਂ ਇੱਥੇ ਦੇਖ ਸਕਦੇ ਹੋ ਤੁਸੀਂ ਇਹ ਆਲਮੋਸਟ 60 ਦੇ ਆਸ-ਪਾਸ ਤੱਕ ਗਿਆ ਹੈ ਤੇ ਇੱਥੋਂ ਤੱਕ ਆਪਾਂ ਇਹਦੇ ਹਿਸਾਬ ਨਾਲ ਟਾਰਗੇਟ ਤਾਂ ਨਹੀਂ ਰੱਖਾਂਗੇ। ਟਾਰਗੇਟ ਉਹ ਜੋ ਤੁਹਾਡੇ ਸਪੋਰਟ ਰੈਜ਼ਿਸਟੈਂਸ ਤੁਸੀਂ ਲਗਾਏ ਹੋਣਗੇ। ਜਿਵੇਂ ਦੇਖੋ ਕਿ ਇੱਥੋਂ ਜਿਹੜਾ ਆਪਣਾ ਟਾਰਗੇਟ ਮਿਲਿਆ ਸੀ, ਇਸੇ ਦਿਨ ਜੋ ਮਾਰਕੀਟ ਓਪਨ ਹੋਈ ਸੀ, ਓਪਨਿੰਗ ਦਾ ਜਿਹੜਾ ਆਪਣਾ ਰੈਜ਼ਿਸਟੈਂਸ ਸੀ, ਉੱਥੋਂ ਤੱਕ ਮਾਰਕੀਟ ਗਈ ਸੀ। ਮੈਂ ਤੁਹਾਨੂੰ ਦੱਸਿਆ ਵੀ ਆ ਕਿ ਜਿਹੜੇ ਦਿਨ ਦੇ ਹਾਈ ਲੋ ਕਲੋਜ਼ਿੰਗ ਤੇ ਓਪਨਿੰਗ ਤੁਸੀਂ ਮਾਰਕ ਕਰਕੇ ਰੱਖ ਲਿਆ ਕਰੋ, ਉਹੀ ਸਪੋਰਟ ਰੈਜ਼ਿਸਟੈਂਸ ਆਪਾਂ ਨੂੰ ਕੰਮ ਆ ਜਾਂਦੇ ਆ। ਤੇ ਜਿਸ ਦਿਨ ਇਹ ਸੈਟਅਪ ਬਣਿਆ ਸੀ, ਉਸੇ ਦਿਨ ਦੀ ਜਿਹੜੀ ਓਪਨਿੰਗ ਪ੍ਰਾਈਸ ਸੀ, ਉਸੇ ਨੂੰ ਇਹ ਟੱਚ ਕਰਨ ਗਿਆ ਸੀ, ਜਾਂ ਫਿਰ ਜੋ ਉਸ ਦਿਨ ਦਾ ਹਾਈ ਬਣਿਆ ਹੁੰਦਾ, ਉੱਥੋਂ ਤੱਕ ਵੀ ਪ੍ਰਾਈਸ ਚਲਾ ਜਾਂਦਾ ਹੈ। ਬਾਕੀ ਆਪਾਂ ਟ੍ਰੇਲ ਕਰ ਸਕਦੇ ਹਾਂ ਤੇ ਇਸ ਤਰ੍ਹਾਂ ਆਪਾਂ ਨੂੰ ਟਾਰਗੇਟ ਵੇਖਣ ਨੂੰ ਮਿਲ ਜਾਂਦੇ ਆ। ਇਹ ਅਪ ਸਾਈਡ ਲਈ ਹੈ। ਹੁਣ ਦੂਸਰਾ ਸੈਟਅਪ, ਇਹ ਤਾਂ ਸੈਟਅਪ ਹੋ ਗਿਆ ਕਿ ਜਿਹੜਾ ਕਨਫਰਮੇਸ਼ਨ ਤੇ ਆਪਾਂ ਕਿਉਂਕਿ ਸਵਿੰਗ ਹਾਈ ਬ੍ਰੇਕ ਹੋਣ ਤੇ ਟ੍ਰੇਡ ਕੀਤੀ, ਇਹਦੇ ਵਿੱਚ ਚਾਹੇ ਦੋ ਲੋ ਬਣ ਕੇ ਸਵਿੰਗ ਹਾਈ ਬ੍ਰੇਕ ਹੋਏ, ਚਾਹੇ ਤਿੰਨ ਲੋ ਬਣ ਕੇ ਬ੍ਰੇਕ ਹੋਏ, ਆਪਾਂ ਸਵਿੰਗ ਹਾਈ ਬ੍ਰੇਕ ਤੇ ਟ੍ਰੇਡ ਕਰਾਂਗੇ। ਤੇ ਜੇ ਪ੍ਰਾਈਸ ਦੇ ਵਿੱਚ ਇਸ ਤਰ੍ਹਾਂ ਕੋਈ ਗੈਪ ਬਚਿਆ ਹੈ ਤੇ ਉਹ ਥੱਲੇ ਜਾਵੇਗਾ, ਕਿਉਂਕਿ ਉਹ ਤਾਂ ਜਦੋਂ ਪ੍ਰਾਈਸ ਉੱਤੇ ਆਵੇਗਾ ਤੇ ਆਪਾਂ ਨੂੰ ਪਤਾ ਚੱਲ ਹੀ ਜਾਵੇਗਾ ਕਿ ਗੈਪ ਹੈ ਕੋਈ ਜਾਂ ਫਿਰ ਨਹੀਂ ਹੈ। ਤੇ ਤਾਂ ਕਰਕੇ ਆਪਾਂ ਉਹ ਬਾਅਦ ਦੇ ਵਿੱਚ ਆਪਣਾ ਡਿਸੀਜਨ ਇੱਥੇ ਲੈਣ ਦੀ ਬਜਾਏ ਥੱਲੇ ਵੀ ਆਪਾਂ ਲੈ ਸਕਦੇ ਹਾਂ, ਠੀਕ ਹੈ ਜੀ। ਤੇ ਦੂਜੇ ਤਰੀਕੇ ਦੇ ਵਿੱਚ ਕੀ ਕਰਦੇ ਹਾਂ ਆਪਾਂ ਕਿ ਜਦੋਂ ਵੀ ਪ੍ਰਾਈਸ ਥੱਲੇ ਆ ਰਿਹਾ ਹੁੰਦਾ ਆ, ਥੱਲੇ ਆ ਰਿਹਾ ਹੁੰਦਾ ਤੇ ਬਸ ਆਪਾਂ ਇਹ ਦੇਖਣਾ ਹੁੰਦਾ ਆ ਕਿ ਜਿਹੜਾ ਲਾਸਟ ਕੈਂਡਲ ਬਣੇਗਾ, ਜੋ ਵੀ ਜਦੋਂ ਮੰਨ ਲਓ ਕਿ ਪ੍ਰਾਈਸ ਥੱਲੇ ਆ ਰਿਹਾ ਤੇ ਕਿਸੇ ਜਗ੍ਹਾ ਤੋਂ ਉੱਤੇ ਜਾਵੇਗਾ, ਜਦੋਂ ਵੀ ਮੰਨ ਲਓ ਕਿ ਰੈੱਡ ਕੈਂਡਲ ਬਣਨ ਤੋਂ ਬਾਅਦ ਗ੍ਰੀਨ ਕੈਂਡਲ ਬਣ ਜਾਵੇਗਾ ਇੱਕ। ਗ੍ਰੀਨ ਕੈਂਡਲ ਦੀ ਬਾਡੀ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਆ, ਕੋਈ ਹੈਮਰ ਹੋ ਸਕਦਾ, ਕੋਈ ਇਸ ਤਰ੍ਹਾਂ ਦਾ ਹੋ ਸਕਦਾ, ਕੋਈ ਫੁੱਲ ਬਾਡੀ ਕੈਂਡਲ ਹੋ ਸਕਦਾ ਹੈ, ਉਹ ਬਣ ਗਿਆ। RSI ਦੇ ਵਿੱਚ ਤਾਂ ਤੁਸੀਂ ਨੋਟਿਸ ਕਰ ਹੀ ਰਹੇ ਹੋਗੇ ਕਿ ਨਵਾਂ ਲੋ ਨਹੀਂ ਬਣ ਰਿਹਾ, ਉਹ ਤਾਂ ਆਪਾਂ ਦੇਖਣਾ ਹੀ ਦੇਖਣਾ ਹੈ। ਗ੍ਰੀਨ ਕੈਂਡਲ ਬਣ ਗਿਆ, ਉਹਦਾ ਹਾਈ ਜਦੋਂ ਹੀ ਪ੍ਰਾਈਸ ਕ੍ਰਾਸ ਕਰੇਗੀ ਜਾਂ ਫਿਰ ਉਹਦੇ ਹਾਈ ਕ੍ਰਾਸ ਕਰਨ ਤੇ, ਜਾਂ ਫਿਰ ਇਸ ਤਰ੍ਹਾਂ ਕਰ ਸਕਦੇ ਜੋ ਕਿ ਨੈਕਸਟ ਕੈਂਡਲ ਉਹਦੇ ਉੱਤੇ ਕਲੋਜ਼ ਹੋ ਲੈਣ ਦਿਓ, ਉਹਦਾ ਲੋ ਬ੍ਰੇਕ ਨਾ ਕੀਤਾ ਹੋਵੇ, ਜਿਹੜਾ ਆਪਣਾ 3 ਕੈਂਡਲ ਰੋਸਟਿਕ ਪ੍ਰਾਈਸ ਐਕਸ਼ਨ ਆ ਉਹ ਦੇਖ ਸਕਦੇ ਜੋ, ਉਹ 'ਤੇ ਤੁਸੀਂ ਟ੍ਰੇਡ ਕਰ ਸਕਦੇ ਜੋ, ਉਹ ਵੀ ਇੱਥੇ ਬਣਿਆ ਸੀ। ਪਰ ਇਹਦੇ ਵਿੱਚ ਕੀ ਹੋਵੇਗਾ, ਇਹ ਲੋ ਪ੍ਰੋਬੇਬਿਲਿਟੀ ਹੋਵੇਗੀ, ਇੱਥੇ ਆਪਾਂ ਕਨਫਰਮੇਸ਼ਨ ਤੇ ਟ੍ਰੇਡ ਨਹੀਂ ਕਰ ਰਹੇ, ਪਰ ਇਹ ਵੀ ਬਹੁਤ ਵਾਰੀ ਤੁਹਾਨੂੰ ਪ੍ਰੋਫਿਟ ਦੇ ਕੇ ਜਾਵੇਗਾ। ਮਤਲਬ ਜਿਵੇਂ ਆਹ ਦੇਖੋ ਗ੍ਰੀਨ ਕੈਂਡਲ ਬਣਿਆ, ਕੈਂਡਲ ਆ ਵੀ ਗ੍ਰੀਨ ਸੀ, ਪਰ ਇਸ ਕੈਂਡਲ ਨੇ ਇਹਦੇ ਉੱਤੇ ਕਲੋਜ਼ ਨਹੀਂ ਕੀਤਾ, ਇਸ ਕੈਂਡਲ ਨੇ ਇਹਦੇ ਉੱਤੇ ਕਲੋਜ਼ ਕਰ ਦਿੱਤਾ। ਇੱਥੇ ਆਪਾਂ ਐਂਟਰੀ ਲਵਾਂਗੇ, ਇਹ ਆਪਣਾ ਸਟਾਪ ਲਾਸ ਹੋਵੇਗਾ। ਦੁਬਾਰਾ ਵੀ ਐਂਟਰੀ ਇੱਥੇ ਹੀ ਦੇਣ ਆਇਆ ਸੀ, ਠੀਕ ਹੈ, ਤੇ ਇਹ ਆਪਣਾ ਸਟਾਪ ਲਾਸ ਹੋਵੇਗਾ। ਇੱਥੇ ਦੇਖੋ ਪਹਿਲਾਂ ਵੀ ਮਤਲਬ ਲੋ ਬਣਿਆ ਸੀ, ਪਰ ਇੱਥੇ ਦੇਖੋ ਕਿ ਜਿਹੜਾ ਆਪਣਾ 3 ਕੈਂਡਲ ਸਟਿਕ ਰੂਲ ਵਾਲਾ ਪ੍ਰਾਈਸ ਐਕਸ਼ਨ ਉਹ ਨਹੀਂ ਬਣਿਆ ਸੀ। ਨੈਕਸਟ ਕੈਂਡਲ ਉਹਦੇ ਉੱਤੇ ਜ਼ਰੂਰ ਗਿਆ ਸੀ, ਪਰ ਕਲੋਜ਼ ਨਹੀਂ ਕਰ ਸਕਿਆ ਸੀ, ਠੀਕ ਹੈ। ਤੇ ਇੱਥੇ ਆਪਾਂ ਟ੍ਰੇਡ ਪਲਾਨ ਕਰ ਸਕਦੇ ਹਾਂ ਅਪਸਾਈਡ ਦੀ। ਇਹ ਪਹਿਲੀ ਮਤਲਬ ਆਪਣੀ ਟ੍ਰੇਡ ਹੋਵੇਗੀ ਜਿਸ ਨੂੰ ਆਪਾਂ ਲੋ ਪ੍ਰੋਬੇਬਿਲਿਟੀ ਸੈਟਅਪ ਕਹਿੰਦੇ ਹਾਂ, ਤੇ ਜਿਹਦੇ ਵਿੱਚ ਮਤਲਬ ਕਿ ਆਪਣਾ ਸਟਾਪ ਲਾਸ ਛੋਟਾ ਹੁੰਦਾ ਆ ਤੇ ਟ੍ਰੇਡ ਪਾਸ ਹੋਣ ਦੇ ਚਾਂਸ ਥੋੜ੍ਹੇ ਜਿਹੇ ਘੱਟ ਜਾਂਦੇ ਆ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਹਦੇ ਨਾਲ ਟ੍ਰੇਡ ਪਲਾਨ ਕਰਦੇ ਹਾਂ। ਹੁਣ ਆਪਾਂ ਅੱਗੇ ਹੋਰ ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ, ਇੱਕ ਦੋ ਸੈਟਅਪ ਡਾਊਨ ਸਾਈਡ ਦੇ ਵੀ ਦਿਖਾ ਦਿੰਦੇ ਹਾਂ ਜਿਹੜੇ ਕਿ ਤੁਹਾਡੇ ਕੰਮ ਆ ਸਕਣ। ਪਿੱਛੇ ਚੱਲਾਂਗੇ, ਪਹਿਲਾਂ ਇੱਕ ਦੋ ਅਪ ਸਾਈਡ ਦੇ ਤੇ ਫਿਰ ਆਪਾਂ ਡਾਊਨ ਸਾਈਡ ਦੇ ਵੀ ਤੁਹਾਨੂੰ ਦਿਖਾਵਾਂਗੇ। ਸੇਮ ਦੇਖੋ ਇੱਥੇ ਵੀ ਇਹ ਬਣਿਆ ਸੀ, ਠੀਕ ਹੈ, ਇਹ ਦੇਖ ਸਕਦੇ ਜੋ। ਇਹ ਦੇਖੋ ਪਹਿਲਾ ਮਾਰਕੀਟ ਨੇ ਲੋ ਬਣਾਇਆ, RSI ਨੇ ਦੇਖੋ ਪਹਿਲਾ ਲੋ ਬਣਾਇਆ। ਇੱਕ ਵਾਰ ਥੋੜ੍ਹਾ ਜਿਹਾ ਮੈਂ ਇਹਨੂੰ ਸਾਈਡ ਤੇ ਕਰ ਲਵਾਂ, ਜੋ ਨੰਬਰ ਆ ਰਹੇ ਉਹ ਤੁਹਾਨੂੰ ਦਿਖਾਈ ਨਹੀਂ ਦਿੰਦੇ ਹੋਣਗੇ। ਇਹ ਦੇਖੋ ਇੱਥੇ ਪਹਿਲਾ ਲੋ ਮਾਰਕੀਟ ਨੇ ਬਣਾਇਆ, RSI ਨੇ ਪਹਿਲਾ ਲੋ ਬਣਾਇਆ ਜੋ ਕਿ ਬਣਿਆ ਸੀ ਉਧਰ ਪ੍ਰਾਈਸ ਤੁਸੀਂ ਦੇਖ ਸਕਦੇ ਜੋ 27.26 ਦੇ ਆਸ-ਪਾਸ, ਠੀਕ ਹੈ। ਤੇ ਉਸ ਤੋਂ ਬਾਅਦ ਦੂਸਰਾ ਲੋ ਬਣਾਇਆ, ਪਰ RSI ਉਸ ਤੋਂ ਥੱਲੇ ਚਲਾ ਗਿਆ ਪਿਛਲੇ ਲੋ ਤੋਂ, ਮਤਲਬ ਕਿ ਪਿਛਲਾ ਲੋ ਆਪਣੇ ਲਈ ਕਿਸੇ ਕੰਮ ਦਾ ਹੁਣ ਨਹੀਂ ਰਿਹਾ, ਠੀਕ ਹੈ। ਇਹ ਲੋ ਬਣਿਆ ਸੀ 26.46 ਤੇ ਇਹ ਵੀ ਬਿਲਕੁਲ ਆਪਣਾ ਡਿਵਰਜਨ ਏਰੀਆ ਦੇ ਵਿੱਚ ਸੀ। ਤੇ ਆਪਾਂ ਇੱਥੋਂ ਹੀ ਨੋਟਿਸ ਕਰਨਾ ਸ਼ੁਰੂ ਕਰ ਸਕਦੇ ਹਾਂ ਕਿ ਪ੍ਰਾਈਸ ਕਿਤੇ ਨਾ ਕਿਤੇ ਕੁਝ ਟਾਈਮ ਅੱਗੇ ਜਾ ਕੇ ਰਿਵਰਸ ਹੋ ਸਕਦਾ ਹੈ, ਹੋਵੇਗਾ, ਗਰੰਟੀ ਕਦੇ ਨਹੀਂ, ਹੋ ਸਕਦਾ ਹੈ। ਉਸ ਤੋਂ ਬਾਅਦ ਆਪਾਂ ਵੇਟ ਕਰਾਂਗੇ, ਮਾਰਕੀਟ ਫਿਰ ਉੱਤੇ ਗਈ, ਦੇਖੋ ਮਾਰਕੀਟ ਨੇ ਨਵਾਂ ਲੋ ਬਣਾਇਆ। ਕਲੋਜ਼ਿੰਗ ਦੇਖਣੀ ਆਪਾਂ, ਪ੍ਰਾਈਸ ਥੱਲੇ ਆਇਆ ਜਾਂ ਨਹੀਂ ਆਇਆ, ਦੇਖ ਸਕਦੇ ਜੋ ਇਸ ਕਲੋਜ਼ਿੰਗ ਤੋਂ ਆਹ ਕਲੋਜ਼ਿੰਗ ਥੱਲੇ ਹੋਈ, ਠੀਕ ਹੈ, ਪਰ RSI ਨੇ ਲੋ ਨਹੀਂ ਬਣਾਇਆ। ਤੀਸਰਾ ਲੋ ਬਣਿਆ, RSI ਨੇ ਲੋ ਨਹੀਂ ਬਣਾਇਆ। ਇਹ ਹਾਈ ਪ੍ਰੋਬੇਬਿਲਿਟੀ ਸੈਟਅਪ ਸੀ, ਠੀਕ ਹੈ। ਇਹਦੇ ਵਿੱਚ ਦੇਖੋ RSI ਦਾ ਕਦੇ ਵੀ ਪਿਛਲਾ ਲੋ ਬ੍ਰੇਕ ਨਹੀਂ ਕੀਤਾ ਸੀ ਤੇ ਮਾਰਕੀਟ ਹਰ ਵਾਰ ਪਿਛਲਾ ਲੋ ਬ੍ਰੇਕ ਕਰ ਰਹੀ ਸੀ ਤੇ ਨਵਾਂ ਲੋ ਬਣਾ ਰਹੀ ਸੀ। ਇਹਦੇ ਵਿੱਚ ਵੀ ਸੇਮ ਕੰਡੀਸ਼ਨ, ਉਹੀ ਪਹਿਲੀ ਸਟ੍ਰੈਟਜੀ ਜਿਹੜਾ ਆਪਣਾ ਲੋ ਪ੍ਰੋਬੇਬਿਲਿਟੀ ਵਾਲੀ, ਉਹਦੇ ਵਿੱਚ ਪਿਛਲੇ ਕੈਂਡਲ ਦੇ ਉੱਤੇ ਆਹ ਕੈਂਡਲ ਦੇਖੋ ਕਲੋਜ਼ ਕਰ ਗਿਆ, ਉਹਦਾ ਲੋ ਬ੍ਰੇਕ ਨਹੀਂ ਕੀਤਾ। ਇੱਥੇ ਆਪਾਂ ਐਂਟਰੀ ਕਰਾਂਗੇ, ਇਹ ਆਪਣਾ ਸਟਾਪ ਲਾਸ ਹੋਵੇਗਾ ਤੇ ਟਾਰਗੇਟ ਉਹੀ ਜੋ ਪਿਛਲਾ ਰੈਜ਼ਿਸਟੈਂਸ ਅੱਜ ਦਾ ਪਿਛਲੇ ਦਿਨ ਦਾ ਓਪਨਿੰਗ ਪ੍ਰਾਈਸ ਜਾਂ ਹਾਈ, ਉਸ ਨੂੰ ਆਪਾਂ ਲੈ ਕੇ ਚੱਲ ਸਕਦੇ ਹਾਂ ਮੈਕਸੀਮਮ, ਤੇ ਉਹੀ ਆਪਾਂ ਨੂੰ ਟਾਰਗੇਟ ਵੇਖਣ ਨੂੰ ਮਿਲ ਗਿਆ। ਤੇ ਦੂਜਾ ਤਰੀਕਾ ਉਹੀ ਸੀ, ਇੱਥੇ ਦੇਖੋ ਜਦੋਂ ਆਹ ਕੈਂਡਲ ਕਲੋਜ਼ ਹੋਇਆ ਗ੍ਰੀਨ, ਉਸ ਤੋਂ ਬਾਅਦ ਆਪਾਂ ਟ੍ਰੇਡ ਪਲਾਨ ਕਰਨੀ ਸੀ। ਇਹਦੇ ਵਿੱਚ ਦੇਖੋ ਕਿ ਦੁਬਾਰਾ ਐਂਟਰੀ ਦੇਣੇ ਥੱਲੇ ਨਹੀਂ ਗਿਆ। ਉਹ ਹੁਣ ਤੁਸੀਂ ਦੇਖਣਾ ਹੈ ਕਿ ਤੁਸੀਂ ਕਿੱਥੇ ਐਂਟਰੀ ਪਲਾਨ ਕਰਨੀ ਹੈ। ਪਰ ਕੀ ਆ ਕਿ ਜਦੋਂ ਵੀ ਇਹ ਸੈਟਅਪ ਬਣਦਾ ਆ, ਲਗਭਗ ਆਪਾਂ ਨੂੰ ਪ੍ਰੋਫਿਟ ਦੇ ਕੇ ਹੀ ਜਾਂਦਾ ਹੈ, ਪਰ ਜਦੋਂ ਆਪਾਂ ਇਸ ਨੂੰ ਗਲਤ ਤਰੀਕੇ ਨਾਲ ਅਪਲਾਈ ਕਰਾਂਗੇ ਫਿਰ ਇਹ ਆਪਾਂ ਨੂੰ ਲਾਸ ਦੇ ਕੇ ਜਾਵੇਗਾ। ਹੁਣ ਦੇਖੋ ਉੱਤੇ ਵੀ ਇਹ ਬਣ ਗਿਆ ਸੀ, ਇਹ ਦੇਖੋ ਉੱਤੇ ਵੀ ਇਹ ਬਣ ਗਿਆ ਸੀ, ਦੇਖ ਸਕਦੇ ਹੋ। ਇੱਥੇ ਦੇਖੋ ਕਿ ਇਹ ਜਿਹੜਾ ਇਹਦਾ ਹਾਈ ਬਣਿਆ RSI ਦੇ ਵਿੱਚ ਦੇਖ ਸਕਦੇ ਜੋ, ਇਸ ਜਗ੍ਹਾ ਤੇ ਤੁਸੀਂ ਇੱਕ ਵਾਰੀ ਮੈਂ ਤੁਹਾਨੂੰ ਪਿੰਨ ਲਗਾ ਕੇ ਦਿਖਾ ਦਿੰਦਾ, ਇਸ ਜਗ੍ਹਾ ਤੇ ਨੋਟਿਸ ਕਰਨਾ ਤੁਸੀਂ, ਠੀਕ ਹੈ। ਜਦੋਂ ਮੈਂ ਉੱਥੇ ਕਰਾਂਗਾ, ਇਹ ਦੇਖੋ, ਮੈਂ ਦੁਬਾਰਾ ਉੱਥੇ ਕਰਾਂਗਾ। ਇਹ ਦੇਖੋ, ਮੈਂ ਮਾਊਸ ਇਸ ਜਗ੍ਹਾ ਤੇ ਕੀਤਾ। ਇਹ ਦੇਖੋ, RSI ਨੇ ਹਾਈ ਬਣਾਇਆ 69.78, ਬਿਲਕੁਲ ਡਿਵਰਜਨ ਏਰੀਆ ਦੇ ਵਿੱਚ ਸੀ। ਇਹ ਦੇਖ ਸਕਦੇ ਜੋ green candle, next high RSI ਨੇ ਬਣਾਇਆ। ਦੇਖੋ, ਇਹ ਗ੍ਰੀਨ ਕੈਂਡਲ ਪਿਛਲੇ ਗ੍ਰੀਨ ਕੈਂਡਲ ਨਾਲੋਂ ਉੱਤੇ ਕਲੋਜ਼ ਹੋਇਆ। ਆਪਾਂ ਹਾਈ ਨਹੀਂ ਦੇਖਣਾ, ਕਲੋਜ਼ਿੰਗ ਦੇਖਣੀ ਹੈ, ਠੀਕ ਹੈ ਜੀ। ਕਲੋਜ਼ ਹੋਇਆ RSI 69.82। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਇਹ ਧਿਆਨ ਦਿਓ ਕਿ ਇੱਥੇ RSI 69.78 ਹੈ ਤੇ ਇੱਥੇ RSI 69.82 ਆ, ਠੀਕ ਹੈ। ਜਿਹੜਾ ਪੁਆਇੰਟਾਂ ਦਾ ਡਿਫਰੈਂਸ ਹੈ ਉਸ ਨੂੰ ਆਪਾਂ ਨਹੀਂ ਮੰਨਦੇ, ਮਿਨੀਮਮ ਇੱਕ ਪੁਆਇੰਟ ਦਾ ਫਰਕ ਹੋਣਾ ਚਾਹੀਦਾ ਹੈ, ਨਹੀਂ ਤੇ ਆਪਾਂ ਡਿਵਰਜਨ ਹੀ ਕਾਊਂਟ ਕਰਦੇ ਹਾਂ, ਠੀਕ ਹੈ। ਇਹ ਧਿਆਨ ਰੱਖਣਾ ਹੈ ਤੁਸੀਂ। ਇੱਥੇ ਸਿਰਫ 3 ਪੁਆਇੰਟਾਂ ਦਾ ਫਰਕ ਸੀ, 0.3 ਪੁਆਇੰਟਾਂ ਦਾ ਫਰਕ ਸੀ ਤੇ ਇਸ ਨੂੰ ਆਪਾਂ ਡਿਵਰਜਨ ਹੀ ਕਾਊਂਟ ਕਰਾਂਗੇ। ਤੇ ਇਹਦੇ ਵਿੱਚ ਵੀ ਸੇਮ ਆ ਜੋ ਰੈੱਡ ਕੈਂਡਲ ਬਣਿਆ, ਇਸ ਤੋਂ ਕਲੋਜ਼ਿੰਗ ਤੇ ਥੱਲੇ ਐਂਟਰੀ ਬਣੇਗੀ, ਜਿਹੜਾ ਹਾਈ ਪ੍ਰੋਬੇਬਿਲਿਟੀ ਸੈਟਅਪ, ਤੇ ਦੂਸਰਾ ਸੈਟਅਪ ਉਹੀ 5 ਮਿੰਟ ਦਾ ਕੈਂਡਲ ਉਹਦੇ ਥੱਲੇ ਕਲੋਜ਼ ਹੋ ਜਾਵੇਗਾ ਤਾਂ ਉੱਥੇ ਆਪਣੀ ਐਂਟਰੀ ਬਣੇਗੀ। ਹੁਣ ਜਿਹੜੀ ਹਾਈ ਪ੍ਰੋਬੇਬਿਲਿਟੀ ਆਪਣੀ ਸੀ ਉਹ ਇੱਥੇ ਜਾ ਕੇ ਹੁਣ ਕੈਂਡਲ ਕਲੋਜ਼ ਹੋਇਆ ਦੇਖੋ, ਤੇ ਇੱਥੇ ਐਂਟਰੀ ਬਣਨੀ ਸੀ। ਬਾਕੀ ਇਹ ਦੇਖੋ ਕਿ ਇੱਥੇ ਮਾਰਕੀਟ ਕਲੋਜ਼ ਹੋ ਗਈ ਸੀ 3:25 ਤੇ, ਨੈਕਸਟ ਡੇ ਸੈਲਿੰਗ ਆਈ ਆ, ਪਰ ਫਿਰ ਵੀ ਇਹ RSI ਦਾ ਆਪਾਂ ਸੈਟਅਪ ਮੰਨ ਸਕਦੇ ਹਾਂ, ਠੀਕ ਹੈ। ਇਸ ਤਰ੍ਹਾਂ ਆਪਾਂ ਟ੍ਰੇਡ ਪਲਾਨ ਕਰ ਸਕਦੇ ਹਾਂ। ਹੁਣ ਦੇਖੋ, ਇੱਥੇ ਵੀ RSI ਦਾ ਇਹ ਸੈਟਅਪ ਬਣਿਆ ਸੀ, ਦੇਖ ਸਕਦੇ ਜੋ। ਇਹ ਦੇਖੋ, ਪਹਿਲਾ ਹਾਈ ਜਿਹੜਾ ਆਪਣਾ ਬਣਿਆ 68.32 ਤੇ ਉੱਥੇ ਦੇਖ ਸਕਦੇ ਜੋ। ਦੂਸਰਾ ਹਾਈ ਦੇਖੋ ਜੋ ਬਣਿਆ ਉਹ 68.41। ਦੇਖੋ, ਇਹ ਥੋੜ੍ਹਾ ਜਿਹਾ ਹਾਈ ਉਹਦੇ ਨਾਲੋਂ ਉੱਤੇ ਬਣਿਆ, ਪਰ ਆਪਾਂ ਇਸ ਨੂੰ ਕਾਊਂਟ ਕਰ ਸਕਦੇ ਹਾਂ। ਤੀਸਰਾ ਹਾਈ ਜੇ ਆਪਾਂ ਦੇਖੀਏ ਤਾਂ ਮਾਰਕੀਟ ਨੇ ਵੀ ਥੋੜ੍ਹਾ ਜਿਹਾ ਉੱਤੇ ਬਣਾਇਆ, RSI ਦੇ ਵਿੱਚ ਵੀ ਥੋੜ੍ਹਾ ਉੱਤੇ ਬਣਿਆ, ਠੀਕ ਹੈ। ਉਸ ਤੋਂ ਬਾਅਦ ਦੇਖੋ ਕਿ ਇਸਨੇ ਜਿਉਂ ਹੀ ਇਹ ਥੱਲੇ ਬ੍ਰੇਕ ਕੀਤਾ, ਇੱਕ ਮੂਵਮੈਂਟ ਦੇਖਣ ਨੂੰ ਮਿਲਿਆ, ਪਰ ਇਹਦੇ ਵਿੱਚ ਆਲਮੋਸਟ ਤੁਹਾਡਾ SL hit ਹੋ ਗਿਆ ਹੋਵੇਗਾ, ਇੱਥੇ ਫੇਲ ਹੋਇਆ ਹੋਵੇਗਾ। ਕਿਉਂ ਫੇਲ ਹੋਇਆ ਹੋਵੇਗਾ? ਕਿਉਂਕਿ ਇੱਥੇ ਟਾਈਮ ਵੀ ਬਹੁਤ ਘੱਟ ਰਹਿ ਗਿਆ ਸੀ, ਜੇ ਚੱਲਣਾ ਸੀ ਇਸਨੇ ਤਾਂ ਇੱਥੇ ਹੀ ਚੱਲ ਜਾਣਾ ਸੀ। ਬਾਕੀ ਇਹ ਹੈ ਕਿ ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਮਾਰਜਨ ਜ਼ਰੂਰ ਰੱਖ ਲਿਓ ਕਿ ਥੋੜ੍ਹਾ ਬਹੁਤਾ ਥੱਲੇ ਹੋਵੇ ਤਾਂ ਹੀ ਟ੍ਰੇਡ ਕਰੋ। ਬਰਾਬਰ ਤੇ ਵੀ ਮੈਂ ਤਾਂ ਕਰ ਲੈਣਾ ਵੈਸੇ ਟ੍ਰੇਡ, ਪਰ ਫਿਰ ਵੀ ਜਿਹੜੇ ਉਹਦੇ ਲੋ RSI ਦੇ ਉਹ ਥੱਲੇ ਹੋਣੇ ਬਹੁਤ ਜ਼ਰੂਰੀ ਹੈ। ਜੇ ਥੱਲੇ ਹੋਣਗੇ ਤਾਂ ਹਾਈ ਪ੍ਰੋਬੇਬਿਲਿਟੀ ਆਪਣੀ ਟ੍ਰੇਡ ਬਣੇਗੀ। ਜਿਵੇਂ ਦੇਖੋ ਕਿ ਆਹ ਪਰਫੈਕਟ ਇੱਥੇ ਬਣਿਆ ਸੀ, ਇਹ ਦੇਖ ਸਕਦੇ ਜੋ। ਪਹਿਲਾ ਹਾਈ 74.96, ਠੀਕ ਹੈ। ਦੂਜਾ ਦੇਖ ਸਕਦੇ ਜੋ, ਦੂਜਾ ਹਾਈ ਮਾਰਕੀਟ ਨੇ ਉੱਤੇ ਹਾਈ ਬਣਾਇਆ, ਦੇਖ ਸਕਦੇ ਜੋ, RSI ਦੇ ਵਿੱਚ 71.99 ਤੇ ਬਣਿਆ। ਤੀਸਰਾ ਹਾਈ ਦੇਖ ਸਕਦੇ ਜੋ, ਮਾਰਕੀਟ ਨੇ ਉੱਤੇ ਬਣਾਇਆ ਤੇ RSI ਦੇ ਵਿੱਚ 68.16 ਬਣਿਆ, ਠੀਕ ਹੈ। ਇੱਥੇ ਆਪਾਂ ਟ੍ਰੇਡ ਅਪਲਾਈ ਕਰ ਸਕਦੇ ਸੀ ਜਿਉਂ ਹੀ ਇਹ 5 ਮਿੰਟ ਦਾ ਕੈਂਡਲ ਇਹਦੇ ਥੱਲੇ ਕਲੋਜ਼ ਹੋਇਆ। ਦੂਸਰਾ ਤਰੀਕਾ ਕੀ ਸੀ? ਇਸ ਸਵਿੰਗ ਲੋ ਦੇ ਥੱਲੇ ਕੈਂਡਲ ਕਲੋਜ਼ ਹੁੰਦਾ, ਜੋ ਕਿ ਇੱਥੇ ਜਾ ਕੇ ਤੁਹਾਨੂੰ ਐਂਟਰੀ ਮਿਲੇਗੀ, ਪਰ ਫਿਰ ਉਹੀ ਕੰਡੀਸ਼ਨ ਕਿ ਮਾਰਕੀਟ ਕਲੋਜ਼ ਹੋਣ ਵਾਲੀ ਸੀ, ਇਸ ਕਰਕੇ ਇੱਥੇ ਆਪਾਂ ਨੂੰ ਟਾਰਗੇਟ ਨੈਕਸਟ ਡੇ ਦੇਖਣ ਨੂੰ ਮਿਲਿਆ, ਉਸ ਦਿਨ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ। ਇਸ ਤਰ੍ਹਾਂ ਆਪਾਂ RSI ਦੇ ਨਾਲ ਟ੍ਰੇਡ ਕਰ ਸਕਦੇ ਹਾਂ, ਡਿਵਰਜਨ ਰੇਂਜ ਆਪਾਂ ਦੇਖ ਸਕਦੇ ਹਾਂ। ਪਿੱਛੇ ਇੱਕ ਅੱਧਾ ਹੋਰ ਦੇਖ ਲੈਂਦੇ ਹਾਂ ਤੇ ਇੱਥੇ ਵੀ ਤੁਸੀਂ ਦੇਖ ਸਕਦੇ ਜੋ, ਦੇਖੋ ਆਹ ਨੋਟ ਕਰ ਸਕਦੇ ਜੋ ਧਿਆਨ ਨਾਲ ਤੁਸੀਂ। ਇੱਥੇ ਦੇਖੋ, ਪਹਿਲਾ ਹਾਈ ਬਣਿਆ ਠੀਕ ਹੈ, ਇਹ ਦੇਖੋ ਪਹਿਲਾ ਹਾਈ ਬਣਿਆ RSI ਦਾ 12:55 ਤੇ, ਨੋਟ ਕਰ ਸਕਦੇ ਹੋ ਤੁਸੀਂ, ਜੋ ਕਿ 72 ਤੇ ਬਣਿਆ। ਦੂਸਰਾ ਹਾਈ ਬਣਿਆ RSI ਦੇ ਵਿੱਚ ਜੋ 71.55 ਤੇ ਬਣਿਆ। ਮਾਰਕੀਟ ਨੇ ਥੋੜ੍ਹਾ ਜਿਹਾ ਉੱਤੇ ਹਾਈ ਬਣਾਇਆ, ਧਿਆਨ ਨਾਲ ਨੋਟ ਕਰੋ, ਤੁਸੀਂ ਦੇਖ ਸਕਦੇ ਜੋ। ਉਸ ਤੋਂ ਬਾਅਦ ਇੱਥੇ ਦੇਖੋ ਆਪਾਂ ਨੂੰ ਕੈਂਡਲ ਸਟਿਕ ਦਾ ਵੀ ਕੋਈ ਪ੍ਰਾਈਸ ਐਕਸ਼ਨ ਨਹੀਂ ਮਿਲਿਆ। ਇੱਥੇ ਆਪਾਂ ਵੇਟ ਕਰਨੀ ਸੀ ਸਵਿੰਗ ਲੋ ਦੀ, ਇੱਥੇ ਜਾ ਕੇ ਸਵਿੰਗ ਲੋ ਬ੍ਰੇਕ ਹੋਇਆ, ਠੀਕ ਹੈ। ਉਸ ਤੋਂ ਬਾਅਦ ਪ੍ਰਾਈਸ ਪੂਰਾ ਚੰਗੀ ਤਰ੍ਹਾਂ ਥੱਲੇ ਨਹੀਂ ਗਿਆ, ਪਰ ਫਿਰ ਕੀ ਹੋਇਆ, ਪ੍ਰਾਈਸ ਨੇ ਉੱਤੇ ਇੱਕ ਵਾਰੀ ਨਵਾਂ ਹਾਈ ਬਣਾਇਆ, ਪਰ RSI ਨੇ ਨਵਾਂ ਹਾਈ ਨਹੀਂ ਬਣਾਇਆ। ਮਤਲਬ ਕਿ ਇਹਦੇ ਨਾਲ ਤੁਸੀਂ ਇਹ ਨੋਟਿਸ ਕਰ ਸਕਦੇ ਹੋ ਸਟਾਪ ਲੋਸ ਤੁਹਾਡਾ ਹਿੱਟ ਹੋਵੇਗਾ, ਪਰ ਕਿਤੇ ਨਾ ਕਿਤੇ ਜੇ ਤੁਸੀਂ ਉਸ ਡਾਇਰੈਕਸ਼ਨ ਨੂੰ ਫੜ ਕੇ ਰੱਖੋਗੇ ਤਾਂ ਤੁਹਾਨੂੰ ਪ੍ਰੋਫਿਟ ਮਿਲ ਹੀ ਜਾਵੇਗਾ। ਬਾਅਦ ਦੇ ਵਿੱਚ ਦੇਖੋ ਕਿ ਇੱਥੇ ਆਪਣਾ ਇਸਨੇ ਫੇਕ ਬ੍ਰੇਕ ਆਊਟ ਕਰਕੇ ਤੇ ਥੱਲੇ ਡਿੱਗ ਪਿਆ, ਪਰ ਇੱਥੇ ਵੀ ਸੇਮ ਉਹੀ ਕੰਡੀਸ਼ਨ ਹੋਈ ਕਿ ਆਪਾਂ ਨੂੰ ਨੈਗੇਟਿਵ ਪ੍ਰਾਈਸ ਐਕਸ਼ਨ 5 ਮਿੰਟ ਤੇ ਵੀ ਨਹੀਂ ਮਿਲਿਆ। ਬਸ ਆਪਾਂ ਇਹ ਰੈੱਡ ਕੈਂਡਲ ਦੇਖ ਕੇ ਟ੍ਰੇਡ ਕਰਨ ਦਾ ਰਿਸਕ ਲੈ ਸਕਦੇ ਹਾਂ ਸੀ, ਪਰ ਇਹਦੇ ਵਿੱਚ ਸੇਫ ਟ੍ਰੇਡ ਨਹੀਂ ਬਣਦੀ ਸੀ। ਇੱਡਾ ਵੱਡਾ ਕੈਂਡਲ ਬਣਨ ਤੋਂ ਬਾਅਦ ਇੱਥੇ ਟ੍ਰੇਡ ਤਾਂ ਆਪਾਂ ਲੈ ਵੀ ਨਹੀਂ ਸਕਦੇ ਸੀ, ਠੀਕ ਹੈ। ਇਹ ਚੀਜ਼ ਕੰਡੀਸ਼ਨਾਂ ਤੁਸੀਂ ਦੇਖਣੀਆਂ, ਜਿੱਥੇ ਟ੍ਰੇਡ ਸਹੀ ਬਣਦੀ ਉੱਥੇ ਟ੍ਰੇਡ ਲਓ, ਦੂਸਰੇ ਥਾਂ ਤੁਸੀਂ ਟ੍ਰੇਡ ਨਾ ਲਵੋ, ਠੀਕ ਹੈ। ਸਟਾਪ ਲੋਸ ਹਮੇਸ਼ਾ ਲਗਾਉਣਾ ਆ, ਬਿਨਾਂ ਸਟਾਪ ਲੋਸ ਤੋਂ ਕੋਈ ਵੀ ਸੈਟਅਪ ਕੰਮ ਨਹੀਂ ਕਰੇਗਾ, ਇਹ ਹਮੇਸ਼ਾ ਧਿਆਨ ਰੱਖਣਾ ਹੈ। ਤੇ ਰੇਂਜ ਜਿਹੜੀ ਆ ਉਹ ਤੁਸੀਂ ਨੋਟ ਕਰ ਸਕਦੇ ਹੋ। ਤੇ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਫਿਰ ਤੋਂ ਤੁਹਾਡੇ ਨਾਲ ਇਸ ਤਰ੍ਹਾਂ ਮੁਲਾਕਾਤ ਹੋਊਗੀ। ਤੇ ਜੇ ਕੋਈ ਚੀਜ਼ ਸਮਝ ਨਹੀਂ ਲੱਗੀ ਤਾਂ ਤੁਸੀਂ ਇਸ ਨੂੰ ਪੁੱਛ ਸਕਦੇ ਜੋ ਕਮੈਂਟ ਬਾਕਸ ਦੇ ਵਿੱਚ। ਹਮੇਸ਼ਾ ਰੇਂਜ ਯਾਦ ਰੱਖਣੀ ਆ, ਨੈਗੇਟਿਵ ਡਿਵਰਜਨ ਜਿਹੜੇ ਬਣਨਗੇ ਉਹ ਬਣਨਗੇ 67 ਤੋਂ ਲੈ ਕੇ 75 ਦੇ ਵਿੱਚ ਵਿੱਚ, ਤੇ ਪੋਜ਼ੀਟਿਵ ਡਿਵਰਜਨ ਜੋ ਬਣਨਗੇ ਉਹ ਬਣਨਗੇ 22 ਤੋਂ ਲੈ ਕੇ 28 ਦੇ ਵਿੱਚ ਵਿੱਚ, ਠੀਕ ਹੈ। ਕਨਫਰਮੇਸ਼ਨ ਵਾਲਾ ਤਰੀਕਾ ਵੀ ਦੱਸ ਦਿੱਤਾ। ਦੂਸਰਾ ਤਰੀਕਾ ਆਪਣਾ ਉਹੀ ਹੈ ਜੋ 3 ਕੈਂਡਲਸਟਿਕ ਰੂਲ ਪ੍ਰਾਈਸ ਐਕਸ਼ਨ ਜਾਂ ਨੈਗੇਟਿਵ ਪ੍ਰਾਈਸ ਐਕਸ਼ਨ ਬਣਨ ਤੇ ਆਪਾਂ ਨੈਗੇਟਿਵ ਜਾ ਸਕਦੇ ਹਾਂ RSI ਦੇ ਵਿੱਚ ਡਿਵਰਜਨ ਦੇਖ ਕੇ, ਤੇ ਪੋਜ਼ੀਟਿਵ ਬਣਨ ਤੇ RSI ਦੇ ਵਿੱਚ ਡਿਵਰਜਨ ਦੇਖ ਕੇ ਪੋਜ਼ੀਟਿਵ ਜਾ ਸਕਦੇ ਹਾਂ, ਪਰ ਉਹਦੇ ਵਿੱਚ ਥੋੜ੍ਹੀ ਜਿਹੀ ਪ੍ਰੋਬੇਬਿਲਿਟੀ ਘੱਟ ਹੁੰਦੀ ਹੈ ਟ੍ਰੇਡ ਪਾਸ ਹੋਣ ਦੀ, ਤੇ ਦੂਸਰੇ ਦੇ ਵਿੱਚ ਪ੍ਰੋਬੇਬਿਲਿਟੀ ਜਿਹੜੀ ਕਨਫਰਮੇਸ਼ਨ ਵਾਲੀ ਉਹਦੇ ਵਿੱਚ ਜ਼ਿਆਦਾ ਹੁੰਦੀ, ਪਰ ਉਹਦੇ ਵਿੱਚ ਥੋੜ੍ਹਾ ਜਿਹਾ ਆਪਣਾ SL ਵੱਡਾ ਹੁੰਦਾ ਹੈ। ਰੀਟੈਸਟ ਵਾਸਤੇ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਿਆ ਉਹ ਡਾਊਨ ਸਾਈਡ ਵੀ ਕੰਮ ਕਰੇਗਾ, ਅਪ ਸਾਈਡ ਵੀ ਕੰਮ ਕਰੇਗਾ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।